ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਕਰਮੂਵਾਲਾ ਪਹੁੰਚੇ ਹਾਂ। ਕਰਮੂਵਾਲਾ ਪਿੰਡ ਇੱਧਰ ਬਿਲਕੁਲ ਨੇੜੇ ਬਿਆਸ ਦਰਿਆ ਦੇ ਰਹਿ ਜਾਂਦਾ। ਧੁੰਨ ਪਿੰਡ, ਘੜਕਾ, ਰਤੋਕੇ, ਇਹ ਪਿੰਡ ਬਿਲਕੁਲ ਨੇੜੇ ਨੇੜੇ ਆ। ਤੇ ਸਰਦਾਰ ਲਖਬੀਰ ਸਿੰਘ ਉਹਨਾਂ ਦੇ ਕੋਲ ਆਏ ਆ। ਸੋ ਲੋਕਲ ਏਰੀਆ ਵਾਲੇ ਭਰਾ ਜਿਹੜੇ ਜਾਣੂ ਆ, ਠੀਕ ਆ ਜੀ, ਲੱਖਾ ਸਿੰਘ ਫੌਜੀ ਵਪਾਰੀ ਦੇ ਨਾਂ ਨਾਲ ਵੀ ਜਾਣਦੇ ਆ ਸਾਰੇ ਮੇਰੇ ਭਰਾ। ਤੇ ਵੀਡੀਓ ਅੱਜ ਦੋਸਤੋ ਆਪਾਂ ਇਸ ਘਰੋਂ ਪਹਿਲੀ ਬਣਾ ਰਹੇ ਆ। ਵਪਾਰ ਲੈਣ ਦਾ ਕੰਮ ਆ, ਘੱਟੋ ਘੱਟ ਕੋਈ 30 35 ਸਾਲ ਪੁਰਾਣਾ ਜਿਹੜਾ ਵਪਾਰ ਦਾ ਕੰਮ ਆ। ਮਾਲ ਇਹਨਾਂ ਦੇ ਕੋਲ ਅਕਸਰ ਜਿਹੜਾ ਮੱਝਾਂ, ਝੋਟੀਆਂ, ਵਹਿੜਾਂ, ਹਰੇਕ ਤਰ੍ਹਾਂ ਦੀ ਕੈਟਾਗਰੀ ਦੇ ਵਿੱਚ ਪਸ਼ੂ ਆਉਂਦੇ ਰਹਿੰਦੇ ਆ, ਵਿਕਰੀ ਵਾਲੇ ਖਾਸ ਤੌਰ ਤੇ। ਸੋ ਅੱਜ ਇਸ ਵੀਡੀਓ ਦੇ ਵਿੱਚ ਜਿਹੜੇ ਆਪਾਂ ਤੁਹਾਨੂੰ ਨਗ ਦਿਖਾਉਣੇ ਆ, ਟੋਟਲ 6 ਨਗ ਨੇ। 3 ਵਹਿੜਾਂ ਦਿਖਾਵਾਂਗੇ ਤੇ 3 ਹੀ ਮੱਝਾਂ ਝੋਟੀਆਂ ਨੇ। ਦੋ ਝੋਟੀਆਂ ਜਿਹੜੀਆਂ ਗੱਭਣ ਆ, ਠੀਕ ਆ ਜੀ, ਇੱਕ ਮੱਝ ਸੂਈ ਸਵਾਈ ਆ ਬਿਲਕੁਲ ਤਾਜ਼ੀ। ਤੇ ਵਹਿੜਾਂ ਦੀ ਗੱਲ ਕਰੀਏ, ਦੋ ਵਹਿੜਾਂ ਜਿਹੜੀਆਂ ਤੋਕੜ ਨੇ, ਠੀਕ ਆ ਜੀ, ਬਣੀਆਂ ਸੌਰੀਆਂ ਨੇ। ਅੱਗੇ ਜਿੰਨੇ ਜਿੰਨੇ ਸਮੇਂ ਦੀਆਂ ਬਣੀਆਂ ਸੌਰੀਆਂ ਤੁਹਾਨੂੰ ਪ੍ਰੋਪਰ ਆਪਾਂ ਵੀਡੀਓ ਦੇ ਵਿੱਚ ਦੱਸ ਦਿਆਂਗੇ। ਇੱਕ ਬਗੈਰ ਬੱਚਿਓਂ ਜਿਹੜੀ ਤੁਹਾਨੂੰ ਵਹਿੜ ਦਿਖਾ ਦਿਆਂਗੇ, ਕੋਈ ਮਹੀਨਾ ਸਵਾ ਮਹੀਨਾ ਕੁ ਸਮਾਂ ਹੋ ਗਿਆ ਉਹਨੂੰ ਸੂਈ ਨੂੰ। ਸੋ ਅੱਜ ਤਰੀਕ ਤੁਸੀਂ ਨੋਟ ਕਰ ਲਓ 14 ਅਕਤੂਬਰ ਤੇ ਸਮਾਂ ਕੋਈ ਮਾਰਨਿੰਗ 11 11:30 ਵਜੇ ਦਾ ਟਾਈਮ ਆ। ਸੋ ਨਗ ਬਿਲਕੁਲ ਤੁਹਾਨੂੰ ਪ੍ਰੋਪਰ ਦਿਖਾਵਾਂਗੇ, ਬਿਲਕੁਲ ਜਾਇਜ਼ ਵਾਜਬ ਰੇਟਾਂ ਦੇ ਵਿੱਚ ਪਸ਼ੂ ਰਹਿਣਗੇ। ਸੋ ਫੁੱਲ ਵੀਡੀਓ ਤੁਸੀਂ ਐਂਡ ਤੱਕ ਦੇਖਿਆ ਜੇ, ਪੂਰੀ ਜਾਣਕਾਰੀ ਤੁਹਾਨੂੰ ਮਿਲ ਜੂਗੀ। ਆਓ ਕਰਦੇ ਹਾਂ ਪੂਰੀ ਗੱਲਬਾਤ। ਹਰੀਕੇ ਪੱਤਣ ਤੋਂ ਵੀ ਕੋਈ 15 18 17 ਕਿਲੋਮੀਟਰ ਦੀ ਦੂਰੀ ਆ ਤੇ ਸਰਹਾਲੀ ਵੀ ਇੱਥੋਂ ਤਕਰੀਬਨ ਕੋਈ 12 13 ਕਿਲੋਮੀਟਰ ਦੀ ਦੂਰੀ ਤੇ ਆ। ਸੋ ਬਾਕੀ ਚੋਹਲਾ ਸਾਹਿਬ ਥਾਣੀ ਵੀ ਤੁਸੀਂ ਵਿਜ਼ਿਟ ਕਰ ਸਕਦੇ ਜੇ ਪਿੰਡ ਰਤੋਕੇ, ਤੇ ਰਤੋਕੇ ਤੋਂ ਤੁਸੀਂ ਸਿੱਧੀ ਪਿੰਡ ਕਰਮੂ ਵਾਲੇ ਵਿਜ਼ਿਟ ਕਰ ਜਾਓਗੇ। ਸਭ ਤੋਂ ਪਹਿਲਾਂ ਫੌਜੀ ਸਾਹਿਬ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਭਾਜੀ ਸਿਹਤਾਂ ਸੁਣਾਓ ਕਿਵੇਂ, ਠੀਕ ਠਾਕ?
ਕਿਰਪਾ ਰੱਬ ਦੀ, ਚੜ੍ਹਦੀ ਕਲਾ ਜੀ।
ਚਲੋ ਸ਼ੁਕਰ ਹੈ ਮਾਲਕ ਦਾ। ਅੱਛਾ ਭਾਜੀ, ਵੀਡੀਓ ਅੱਜ ਆਪਾਂ ਪਹਿਲੀ ਸ਼ੂਟ ਕਰਦੇ ਪਏ ਆਪਣੇ ਘਰੋਂ।
ਪਹਿਲੀ ਸੰਧੂ, ਆਪਣਾ ਕੰਮ ਤਾਂ ਹੈਗਾ ਪੁਰਾਣਾ, ਬਹੁਤ ਪੁਰਾਣਾ ਵਾ, ਪਰ ਆਪਾਂ ਇਸ ਤਰ੍ਹਾਂ ਵੀ ਦੋ ਚਾਰ ਪਹੂ ਚੰਗੇ ਲੈਣੇ, ਚੰਗੇ ਵੇਚਣੇ, ਸਚਾਈ ਦੇ ਕੰਮ ਕਰਦੇ ਆਪਾਂ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਇਹ ਨਹੀਂ ਵੀ ਆਪਾਂ ਤੜਕੇ 2 ਵਜੇ ਚੋ ਲਿਆ ਜਾਂ 3 ਵਜੇ ਚੋ ਲਿਆ ਉੱਠ ਕੇ, ਇਹ ਨਹੀਂ ਗੱਲ ਹੈਗੀ। ਅੱਜ ਵੀ ਮੱਝਾਂ ਦੀ 6 ਵਜੇ ਚਵਾਈ ਹੋਈ ਆ।
ਠੀਕ ਹੈ ਜੀ। ਹਾਂਜੀ,
ਚਲੋ ਤੁਹਾਡੇ ਨਾਲ ਗੱਲ ਸਵੇਰੇ ਹੋਈ, ਰਾਤ ਨਹੀਂ ਹੋਈ। ਪਹਿਲੀ ਵੀਡੀਓ ਪਹਿਲੀ ਵੀਡੀਓ ਪਾਉਣੀ ਆਪਾਂ, ਘੱਟ ਮਾਰਜਨ ਤੇ ਪਹੂ ਦੇਵਾਂਗੇ ਹਰ ਇੱਕ ਬੰਦੇ ਨੂੰ, ਭੈਣ ਭਰਾ ਕੋਈ ਜਿਹੜਾ ਲਹੂ ਆਪਣਾ ਫਰਕ ਨਾ ਨਿਕਲੂ ਪਾਈਆ ਦੁੱਧ ਦਾ ਵੀ।
ਅੱਜ ਮਾਰਨਿੰਗ ਦੀ ਗੱਲ ਹੋਈ ਆਪਣੀ। ਹਾਂਜੀ, ਹਾਂ
ਜੋ ਦੱਸਾਂਗੇ, ਜਿੰਨੇ ਦਿਨ ਦੱਸਾਂਗੇ ਉਹ ਕਲੀਅਰ ਗੱਲ ਕਰਾਂਗੇ।
ਠੀਕ ਆ ਜੀ, ਚਲੋ।
ਇਸ ਤਰ੍ਹਾਂ ਸੰਧੂ ਸਾਹਿਬ ਜੇ ਸੱਚੀ ਸੁੱਚੀ ਗੱਲ ਕਰਾਂਗੇ, ਤੁਹਾਡਾ ਵੀ ਮਾਰਜਨ ਬਣੂਗਾ, ਸਾਡੀ ਵੀ ਮੰਨ ਲਾ ਬਣੂਗੀ,
ਹਾਂ ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਇੱਜ਼ਤ ਬਣੂਗੀ, ਤੁਹਾਡੀ ਵੀ ਇੱਜ਼ਤ ਰਹੂਗੀ। ਝੂਠ ਮਾਰਾਂਗੇ ਤੇ ਗਾਂਹ ਕੋਈ ਨਹੀਂ ਆਉਣਾ ਨਹੀਂ। ਸਾਡਾ ਲੰਮਾ ਚੌੜਾ ਕੰਮ ਕਰਨਾ ਸੀ, ਇੱਕ ਦਿਨ ਦਾ ਕੰਮ ਨਹੀਂ ਸਾਡਾ।
ਠੀਕ ਆ।
ਹਾਂਜੀ,
ਤੇ ਅੱਛਾ ਫੌਜੀ ਸਾਹਿਬ, ਇਹ ਆਪਾਂ ਜਿੱਦਾਂ ਜ਼ਿਕਰ ਕੀਤਾ ਪਹਿਲਾਂ ਭੈਣ ਭਰਾਵਾਂ ਨੂੰ ਦੱਸ ਦਿੱਤਾ ਵੀ 25 30 ਜਾਂ 30 35 ਸਾਲ ਦਾ ਜਿਹੜਾ ਆਪਣਾ ਬਿਲਕੁਲ ਵਪਾਰ ਲੈਣ ਦੇ ਨਾਲ ਸੰਬੰਧ ਹੋ ਗਿਆ।
ਬਿਲਕੁਲ ਬਿਲਕੁਲ ਜੀ, ਬਿਲਕੁਲ ਹਾਂਜੀ।
ਮਾਲ ਇਸੇ ਤਰ੍ਹਾਂ ਹੀ ਆਪਣੇ ਕੋਲ ਮਤਲਬ ਜਿਹੜੇ 5 4 5 ਨਗ ਜਿਹੜੇ ਹੁੰਦੇ ਆ।
ਪੱਕੇ ਆਪਣੇ ਕੋਲ ਪਹੂ ਹੁੰਦੇ ਪੰਜ ਚਾਰ ਜੀ, ਪੱਕੇ ਹੁੰਦੇ ਆ।
ਠੀਕ ਹੈ ਜੀ।
ਸੂਏ ਵਹਿੜਾਂ ਵੀ
ਤੇ ਅੱਜ ਆਪਾਂ ਜਿਹੜੇ ਐਨੀਮਲ ਦਿਖਾਉਣੇ ਆ ਜੀ, ਤਿੰਨ ਮੱਝਾਂ ਝੋਟੀਆਂ ਆਪਣੇ ਕੋਲ ਤੇ ਤਿੰਨ ਹੀ ਵਹਿੜਾਂ ਨੇ।
ਤਿੰਨ ਹੀ ਵਹਿੜਾਂ ਜੀ, ਹਾਂਜੀ।
ਲਓ ਵੀ ਸ਼ੁਰੂਆਤ ਦੋਸਤੋ ਕਰਦੇ ਆ ਪਹਿਲੇ ਨੰਬਰ ਤੋਂ। ਇੱਕ ਜਿਹੜੀ ਤੁਹਾਨੂੰ ਸਟਾਰਟਿੰਗ ਦੇ ਵਿੱਚ ਹੀ ਆਪਾਂ ਮੱਝ ਦਿਖਾ ਦਿਆਂਗੇ। ਅੱਜ ਜਿਵੇਂ ਪਹਿਲਾਂ ਵੀ ਜ਼ਿਕਰ ਕਰ ਦਿੱਤਾ ਵੀ ਹੁਣ 11 11:30 ਵਜੇ ਦਾ ਟਾਈਮ ਆ ਤੇ ਫੌਜੀ ਸਾਹਿਬ ਉਹਨਾਂ ਨੇ ਮਾਰਨਿੰਗ ਜਿਹੜੀ ਚਵਾਈ ਕਰ ਦਿੱਤੀ ਸੀ ਇਸ ਮੱਝ ਦੀ। ਸਵੇਰ ਟਾਈਮ ਕਿੰਨੇ ਕੁ ਵਜੇ ਚਵਾਈ ਕਰਤੀ ਆ ਜੀ?
ਉਹ 6 ਵਜੇ, 6 ਤੋਂ 6 ਹੀ ਚੋਨੇ ਜੀ ਅਸੀਂ, ਨਹੀਂ ਕਰੀ ਪਹਿਲਾਂ।
ਠੀਕ ਆ ਜੀ। ਵਹਿੜਾਂ ਵੀ ਜਿਹੜੀਆਂ ਆਪਣੇ ਕੋਲ ਤੋਕੜ ਉਧਰਲੇ ਪਾਸੇ ਆ, ਚਾਹੇ ਬਗੈਰ ਬੱਚਿਓਂ, ਸਾਰੇ ਪਸ਼ੂ ਚੋਲੇ ਸੀਗੇ।
ਸਾਰੇ ਸਾਰੇ ਜੀ।
ਠੀਕ ਹੈ ਜੀ। ਸੋ ਪਹਿਲੇ ਨੰਬਰ ਤੋਂ ਇਹਦੇ ਤੋਂ ਸ਼ੁਰੂਆਤ ਕਰਦੇ ਹਾਂ ਜੀ। ਮੱਝ ਆਪਾਂ ਬਿਲਕੁਲ ਇਹ ਸੂਆ ਕਿੰਨਵਾਂ ਜੀ?
ਇੱਥੇ ਮੱਝ ਤੋਂ ਕਰ, ਸੂਈ ਮੱਝ ਜੀ। ਸੂਆ ਤੀਜਾ ਜੀ, ਪਿਓਰ ਤੀਜਾ ਸੂਆ।
ਤੀਜਾ ਸੂਆ।
ਹਾਂਜੀ।
ਲਓ ਜੀ, ਪਿਓਰ ਤੀਜਾ ਸੂਆ। ਤੇ ਦਿਨ ਕਿੰਨੇ ਹੋ ਗਏ ਸੂਈ ਨੂੰ?
ਦਿਨ ਜੀ ਉਤਰਾਂ 10 ਨੇ ਜਾਂ 15 ਦਿਨ ਲਾ ਲਓ ਤੁਸੀਂ। ਹਾਂਜੀ
ਲਓ ਜੀ, 15 ਕੁ ਦਿਨਾਂ ਦੀ ਅਪਰੋਕਸੀਮੇਟਲੀ ਹੋ ਗਈ ਆ ਸੂਈ ਦਾ ਸਮਾਂ।
ਹਾਂਜੀ
ਠੀਕ ਆ ਜੀ। ਮਗਰ ਇਹਦੇ ਆ ਕੱਟਾ ਮੇਲ ਕਾਫ ਆ, ਇਹ ਬੱਚਾ ਜੀ ਮਗਰ।
ਹਾਂਜੀ।
ਠੀਕ ਆ ਜੀ, ਕੂਲਾ ਬੱਚਾ, ਚਲੋ 15 ਕੁ ਦਿਨਾਂ ਦਾ, ਬਿਲਕੁਲ ਜੈਡ ਬਲੈਕ ਆ। ਤੇ ਇਹਦੇ ਥੱਲੇ ਇਸ ਵਕਤ ਦੁੱਧ ਕਿੰਨਾ ਜੀ?
ਇਹਦੇ ਸੰਧੂ ਪੂਰਾ ਜਿਹੜਾ ਮਿਣਤੀ ਦਾ ਦੁੱਧ ਉਹ 10 ਲੀਟਰ ਆ, ਪਰ ਆਪਾਂ 9 ਕਰਕੇ ਦੇ ਦਾਂਗੇ।
ਹਾਂਜੀ, ਠੀਕ ਆ ਜੀ, ਠੀਕ ਆ ਜੀ।
ਭਾਵੇਂ ਕੋਈ ਤਿੰਨ ਡੰਗ ਚੋਲੇ ਤੇ ਭਾਵੇਂ ਕੋਈ ਚੋਵੇ ਵੀ ਨਾ, ਥਣਾ ਭੂਰ ਛਿੱਟੇ ਦੀ ਸਾਰੀ ਗਰੰਟੀ, ਪੋਲੀ ਮੱਝ ਹੈ
ਆਹ ਠੀਕ ਆ ਜੀ। ਕਈ ਵਾਰ ਫੌਜੀ ਸਾਹਿਬ ਇਸ ਤਰ੍ਹਾਂ ਹੁੰਦਾ ਨਾ ਵੀ ਆਨਲਾਈਨ ਕਈ ਭਰਾ ਸੌਦਾ ਕਰ ਲੈਂਦੇ ਆ ਵੀ ਯਕੀਨ ਤੇ ਹੀ, ਵੀ ਉਹ ਮਤਲਬ ਉਹੀ ਆਪਾਂ ਗੱਲ ਕਹੀਏ ਵੀ 9 ਕਿਲੋ ਤੇ 9 ਕਿਲੋ ਠੰਡਾ ਕਰਕੇ ਦੁੱਧ ਚੋ ਲੈਣ ਭਾਵੇਂ।
ਬਿਲਕੁਲ ਜੀ। ਆਪਣੇ ਲੋਕਲ ਏਰੀਆ ਦਾ ਭਾਵੇਂ ਉਤਰਾਂ ਲੈ ਜੇ, ਸਾਈ ਨੂੰ ਚੋ ਕੇ ਪਾ ਦੇ, ਅਸੀਂ ਇਹੋ ਜਿਹੇ ਏਡੀ ਵਹਿਮੀ ਬੰਦੇ ਨਹੀਂ ਹੈਗੇ। ਤੇ ਬਾਕੀ ਜਿਹੜਾ ਦੂਰ ਨੇੜੇ ਵਾਲਾ ਉਹਨੂੰ ਵੀ ਆਪਾਂ ਦੋ ਡੰਗ ਚੋਲੇ, ਭਾਵੇਂ ਵੀਡੀਓ ਕਾਲ ਤੇ ਚਵਾ ਲੇ।
ਠੀਕ ਆ ਜੀ,
ਚਵਾਈ ਚੂਈ ਇੱਕ ਨੰਬਰ ਦੀ ਆ, ਦੁੱਧ ਵੱਧ ਹੋਊਗਾ।
ਠੀਕ ਆ ਜੀ, ਠੀਕ ਆ ਭਾਜੀ। ਇਹਨੂੰ ਖੋਲ ਕੇ ਤੋੜ ਕੇ ਦਿਖਾ ਦਈਏ। ਸੋ 9 ਲੀਟਰ ਜਿਹੜਾ ਦੋਸਤੋ ਦੁੱਧ ਇਹਦੇ ਥੱਲੇ ਇਸ ਵਕਤ ਹਾਜ਼ਰ ਆ। 15 ਦਿਨਾਂ ਦੀ ਸੂਈ ਆ। ਢਾਂਚਾ ਵੱਡਾ ਹੈ, ਕੱਦ ਕਾਠ ਵੱਡਾ। ਕੋਈ ਵੀ ਆਪਣਾ ਸੱਜਣ ਦੂਰੋਂ ਨੇੜਿਓਂ ਆ ਰਿਹਾ, ਠੀਕ ਆ ਜੀ, ਕੱਦ ਹਾਈਟ ਵੱਡਾ, ਫੇਸ ਕੁਆਲਿਟੀ ਤੁਹਾਡੇ ਸਾਹਮਣੇ ਆ, ਸਿੰਗ ਦੀ ਬਣਤਰ ਉੱਚੀ ਖੁੱਲੀ, ਵੱਡੀ ਹਾਈਟ ਕੱਦ ਬੁੱਤ ਦੇ ਵਿੱਚ ਆ। ਸੋ ਲੇਵੇ ਅਡਰ ਦੀ ਜੇਕਰ ਆਪਾਂ ਗੱਲ ਕਰੀਏ ਤੇ ਚਾਰੇ ਥਣ, ਬਾਕੀ ਇੱਕ ਸਾਰ ਪੱਧਰੀ ਆ ਬੈਕ ਸਾਈਡ ਤੋਂ। ਥੋੜਾ ਜਿਹਾ ਵਿਖਾਲਾ ਜਾਂ ਲੇਵੇ ਤੋਂ ਥੋੜਾ ਜਿਹਾ ਜੱਜਮੈਂਟ ਘੱਟ ਕਰਾਉਣਗੇ ਪਸ਼ੂ, ਕਿਉਂਕਿ ਮਾਰਨਿੰਗ ਜਿਹੜੀ ਚਵਾਈ ਆ ਇਹਨਾਂ ਪਸ਼ੂਆਂ ਦੀ ਹੋ ਗਈ ਆ। ਥੋੜਾ ਜਿਹਾ ਅੱਜ ਵਿਉਂਤ ਚਾਹੇ ਕਹਿ ਲਓ ਵੀ ਕੋਈ ਇਰਾਦਾ ਸਮਾਂ ਨਹੀਂ ਸੀਗਾ ਵੀ ਅੱਜ ਵੀਡੀਓ ਫੌਜੀ ਸਾਹਿਬ ਉਹਨਾਂ ਦੀ ਬਣਾਉਣੀ ਆ, ਫਿਰ ਅਚਾਨਕ ਜਿਹੜੀ ਗੱਲਬਾਤ ਹੁੰਦੀ ਆ ਤੇ ਵੀਡੀਓ ਆਪਾਂ ਕਵਰ ਕਰਨ ਪਹੁੰਚ ਗਏ ਆ। ਠੀਕ ਆ ਜੀ। ਤੇ ਬਣਿਆ ਥਣਿਆ ਪਸ਼ੂ ਦੋਵੇਂ ਟਾਈਮ ਮੇਰਾ ਕੋਈ ਵੀ ਸੱਜਣ ਭਰਾ ਇੱਥੇ ਆਣ ਕੇ ਵੇਖ ਸਕਦਾ, ਆਪਦੀ ਦੋ ਟਾਈਮ ਚੋ ਕੇ ਤਸੱਲੀ ਕਰ ਸਕਦੇ ਹੋ ਤੁਸੀਂ, ਬਿਲਕੁਲ ਬਰੀਕ ਪਤਲੇ ਪਿੰਡੇ ਦੇ ਵਿੱਚ। ਸੋ 9 ਕਿਲੋ ਇਸ ਵਕਤ ਦੁੱਧ ਦੇ ਥੱਲੇ ਹਾਜ਼ਰ। ਠੀਕ ਆ।
ਤੋਰ ਦੇ ਮਾੜੀ ਪਾਣੀ ਵਾਲ ਨੂੰ ਤੋਰ ਦੇ।
ਤੇ ਭਾਜੀ ਇਹਦੀ ਡਿਮਾਂਡ, ਇਹਦਾ ਮੁੱਲ ਕੀ ਕਰਦੇ ਪਏ ਆ ਜੀ?
ਇਹਦਾ ਸੰਧੂ ਸਾਹਿਬ ਆਪਾਂ ਬਹੁਤਾ ਮੁੱਲ ਨਹੀਂ ਕਰਨਾ, ਪਹਿਲੀ ਵੀਡੀਓ, ਇੱਕ ਗਾਂ ਤਿਉਹਾਰ ਆ ਰਹੇ ਆ, ਹਰ ਇੱਕ ਪਹੂ ਔਖਾ ਹੋ ਕੇ ਰਹਿੰਦਾ, ਪਾਣੀ ਪੂਣੀ।
ਹਾਂਜੀ ਹਾਂਜੀ,
ਚਲੋ ਸਾਡਾ ਵੀ ਝੋਨਾ 9-10 ਕਿੱਲੇ ਆਪਣਾ ਆਪਦਾ ਖੁਦ ਦਾ ਮਰਿਆ।
ਆ ਬਿਲਕੁਲ ਬਹੁਤਾ ਨੁਕਸਾਨ ਹੋ ਗਿਆ ਜੀ ਇੱਧਰ।
ਤੇ ਆਪਾਂ ਇਹਦਾ ਜੀ ਸੰਧੂ ਸਾਹਿਬ ਮੁੱਲ 85 ਕਰਦੇ ਆ, 80 ਚੋਂ ਮਾਨਤਾਨ ਕਰ ਦਾਂਗੇ।
ਆਹ ਇਹ 80 ਚੋਂ ਜੀ।
ਹਾਂਜੀ, ਕਰ ਦਾਂਗੇ, 2000 ਛੱਡ ਦਾਂਗੇ 80 ਚੋਂ।
ਠੀਕ ਆ ਜੀ, 78 ਦੀ।
ਹਾਂਜੀ,
ਲਓ ਜੀ, 78,000 ਦੀ ਦੋਸਤੋ ਅੱਜ ਜਿਹੜੀ ਤੁਹਾਨੂੰ ਇਹ ਬਿਲਕੁਲ ਸੱਜਰ ਮੱਝ ਮਿਲ ਜੂਗੀ, 85,000 ਮੰਗ
ਇਹ ਬਿਲਕੁਲ ਕਲੀਅਰ ਹੀ ਰੇਟ ਪਏ ਅੱਜ, ਕੱਦ ਕਾਠ ਵਾਲੀ ਆ, ਅਜੇ ਹੋਰ ਵਾਜੂਗੀ ਤਾਜੀ ਮੱਝ।
ਬਿਲਕੁਲ ਜੀ, ਬਿਲਕੁਲ।
ਹਾਂਜੀ, ਵੱਜੀ ਰਹਿੰਦੇ ਵੱਜੀ।
ਲਓ ਵੀ ਹਾਈਟ ਕੱਦ ਪੂਰਾ, ਠੀਕ ਆ ਜੀ। ਸੋ ਨੋ ਡਾਊਟ ਕਿਸੇ ਭਰਾ ਨੇ ਦੂਰੋਂ ਆਉਣਾ, ਠੀਕ ਆ ਜੀ।
ਹਾਂਜੀ,
ਹਾਈਟ ਕੱਦ ਪਹਿਲਾਂ ਵੀ ਆਪਾਂ ਜ਼ਿਕਰ ਕਰ ਦਿੱਤਾ, ਵੱਡੀ ਹਾਈਟ ਕੱਦ ਵਿੱਚ ਆ। ਮਗਰ ਇਹਦੇ ਕੱਟਾ ਮੇਲ ਕਾਫ ਇੱਕ ਵਾਰੀ ਫੇਰ ਆਪਾਂ ਰਿਪੀਟ ਕਰ ਦਿੰਨੇ ਆ। ਇਸ ਤੋਂ ਬਾਅਦ ਇੱਕ ਤੁਹਾਨੂੰ ਆਪਾਂ ਝੋਟੀ ਦਿਖਾਉਣੇ ਆ। ਤੇ ਇਹ ਫੌਜੀ ਸਾਹਿਬ ਤੁਸੀਂ ਦੱਸਣ ਡਿਆ ਜੀ ਵੀ ਆਪਾਂ ਘਰੋਂ ਹੀ ਸੇਲ ਕਰਦੇ ਆ ਝੋਟੀ।
ਇਹ ਘਰ ਦੀ ਜੀ, ਆਪਾਂ ਤੋਕੜ ਗੱਭਣ ਲਈ ਸੀ ਝੋਟੀ।
ਠੀਕ ਹੈ ਜੀ,
ਹੁਣ ਚਲੋ ਆਪਣੇ ਕੋਲ ਪਸ਼ੂ ਜ਼ਿਆਦੇ ਆ, ਆਉਂਦੇ ਜਾਂਦੇ ਨੇ ਪਸ਼ੂ, ਇਹ ਵੀ ਆਪਾਂ ਸੇਲ ਕਰ ਦੇਣੀ ਆ।
ਠੀਕ ਹੈ। ਤੇ ਇਹਦਾ ਸਮਾਂ ਜੇ ਕਿੰਨਾ ਕੁ ਪਿਆ ਜੀ ਸੂਣ ਦਾ?
ਇਹਦਾ ਜੀ ਆਪਾਂ ਤਕਰੀਬਨ 15 ਦਿਨ ਮੰਨ ਕੇ ਕੋਈ ਲੈ ਲੇ, 2-4 ਦਿਨ ਵਾਧਾ ਘਾਟਾ ਵੀ 15 ਤੋਂ 17 ਲੈ ਜੂ ਜਾਂ 13 ਲੈ ਜੂ, ਇਹਨੂੰ ਵੱਧ ਨਹੀਂ ਲੈਣੇ।
ਹੂੰ ਹੂੰ ਹੈ ਓਰੀਜਨਲ ਜਿਹੜਾ ਦੂਜਾ ਸੂਆ ਹੀ ਆ।
ਰੀਜਨਲ ਦੂਜਾ ਹੋਊਗਾ, ਪਹਿਲਾਂ ਝੋਟੀ ਆਪਣੇ ਕੋਲ।
ਠੀਕ ਆ ਜੀ। ਲਓ ਵੀਰੇ ਇਹਨੂੰ ਵੀ ਕੱਢ ਕੇ ਬਾਹਰ ਤੋਰ ਕੇ ਦਿਖਾਈਏ। ਸੋ ਸੈਕਿੰਡ ਟਾਈਮਰ ਆ ਦੋਸਤੋ, ਦੂਜਾ ਸੂਆ ਜਿਹੜੀ ਝੋਟੀ ਤੁਹਾਨੂੰ ਦਿਖਾ ਰਹੇ ਆਪਾਂ। 15 ਦਿਨ ਦੀ ਹਜੇ ਕੱਚੀ ਆ। ਫੇਸ ਕੁਆਲਿਟੀ ਤੁਹਾਨੂੰ ਦਿਖਾਵਾਂਗੇ, ਬਿਲਕੁਲ ਮੱਥਾ ਬਿਲਕੁਲ ਬਲੈਕ ਜੈਡ, ਛੋਟਾ ਸਿੰਗ, ਵਜਨ ਲੋਡ ਪੂਰਾ। ਥੋੜਾ ਵੀਰੇ ਇੱਧਰ ਨੂੰ ਇੱਕ ਵਾਰੀ ਤੋਰਿਆ ਜੀ, ਆਹ ਦੇਖੋ। ਬਾਕੀ ਹਾਈਟ ਕੱਦ ਦੀ ਵੀ ਸੋਹਣੀ ਆ ਝੋਟੀ, ਜੰਪਲ ਬਹੁਤ ਜ਼ਿਆਦਾ, ਵਜਨ ਲੋਡ ਪੂਰਾ ਤੇ 15-14 ਦਿਨਾਂ ਦੇ ਵਿੱਚ ਚੰਗੀ ਖਾਸੀ ਤਿਆਰੀ ਕਰ ਜੂਗੀ। ਹੋਰ ਅੱਜ ਤੋਂ ਜੇਕਰ ਆਪਾਂ ਗਿਣੀਏ ਇੱਕ ਹਫ਼ਤੇ ਤੱਕ ਲਾਏ ਬਣਾਏ ਚੰਗਾ ਪੈ ਜੂਗੀ। ਸੋ ਹਜੇ ਤਕਰੀਬਨ ਅਪਰੋਕਸੀਮੇਟਲੀ ਜਿਹੜੇ 15 ਕੁ ਦਿਨ ਇਹਦੇ ਬਾਕੀ ਆ ਸੂਣ ਦੇ। ਸੋ ਵੇਲ ਵੂਲ ਬਹੁਤ ਸੋਹਣੀ ਆ, ਲੰਬਾਈ ਤੁਸੀਂ ਮਾਰੋ ਨਿਗਾਹ, ਠੀਕ ਆ ਜੀ। ਸੋ ਅਡਰ ਕੁਆਲਿਟੀ ਚੰਗੀ ਆ। ਬਾਕੀ ਲੇਵਾ ਕਰਮ ਵਾਲੀ ਜਿਵੇਂ ਜਿਵੇਂ ਭਰੂਗੀ ਥੋੜਾ ਜਿਹਾ ਉਦਾਂ ਬਿਲਕੁਲ ਸਾਹਮਣੇ ਜਿਹੜਾ ਸ਼ੋਅ ਕਰਦੀ ਜਾਊਗੀ ਦਿਨ ਬ ਦਿਨ। ਉੱਪਰੋਂ ਬਿਲਕੁਲ ਚੌੜਾ ਪਿੱਠ ਪੁੜਾ, ਸੋ ਪਲੀ ਪਲੀਤੀ ਪੂਰੀ ਆ, ਠੀਕ ਆ ਜੀ। ਸੋ ਵਜਨ ਵੁਜਨ ਪੂਰਾ ਝੋਟੀ ਦਾ, ਦੂਜਾ ਸੂਆ ਜਿਹੜਾ ਇਸ ਵਾਰ ਝੋਟੀ ਇਹ ਸੂਣ ਜਾ ਰਹੀ ਆ। ਵੈਸੇ ਵਪਾਰ ਲੈਣ ਦਾ ਕੰਮ ਆ, ਪਰ ਇਹ ਝੋਟੀ ਜਿਹੜੀ ਫੌਜੀ ਸਾਹਿਬ ਹੁਣੀ ਘਰੋਂ ਸੇਲ ਕਰਨ ਲੱਗੇ ਆ। ਸੋ ਦੂਜੇ ਸੂਬੇ ਝੋਟੀ ਨੇ ਸੂਣਾ ਜਿਹੜਾ ਬਿਲਕੁਲ ਓਰੀਜਨਲ ਆ। ਕੋਈ ਵੀ ਸੱਜਣ ਚਿਹਰੇ ਮੋਹਰੇ ਤੋਂ ਨਾਰਮਲੀ ਇੱਥੇ ਆਉਂਗੇ, ਤੁਹਾਨੂੰ ਵੈਸੇ ਵੀ ਜੱਜਮੈਂਟ ਹੋ ਜਾਊਗੀ ਪਸ਼ੂ ਵੇਖ ਕੇ। ਹਾਂ ਠੀਕ ਆ। ਹਾਂ ਮਿੱਠੀ ਆ, ਮੂੰਹ ਦੀ ਵੀ ਕੱਚੀ ਪੋਲੀ ਆ ਬਿਲਕੁਲ। ਆ ਲਓ ਜੀ। ਸੋ ਜਿੱਦਾਂ ਮਰਜ਼ੀ, ਠੀਕ ਆ ਜੀ, ਕਿਸੇ ਭਰਾ ਨੇ ਲਿਕਵਿਡ ਦੇਣਾ, ਕੋਈ ਮਸਾਲਾ ਦੇਣਾ, ਜਿੱਦਾਂ ਮਰਜ਼ੀ ਹੱਥ ਹੁੱਥ ਮੂੰਹ ਦੇ ਵਿੱਚ ਪਾ ਕੇ ਕੋਈ ਚੀਜ਼ ਦੇ ਸਕਦੇ ਹੋ ਤੁਸੀਂ। ਹਾਂ ਨਹੀਂ ਠੰਡੀ ਮਿੱਠੀ ਆ।
ਆਪਣਾ ਸੰਧੂ ਸਾਹਿਬ ਗਾਂ ਮਾਰ ਗਈ, ਭਾਵੇਂ ਜਿਵੇਂ ਮਰਜ਼ੀ ਚੱਲੇ ਜਾਂ ਜੋ ਮਰਜ਼ੀ ਕਰੀ ਹੁਣ, ਉਹੋ ਜੀ ਨਹੀਂ, ਜੋ ਮਰਜ਼ੀ ਨੂੰ ਖੜੀ ਹੋਈ।
ਹਾਂ ਹਾਂ ਲਓ ਠੀਕ। ਇਹ ਭਾਜੀ ਮੰਨ ਲਓ ਵੀ ਪਲੂਣ ਪਹਿਲੇ ਸੂਬੇ ਦੁੱਧ ਕਿੰਨਾ ਕੁ ਚਲੋ ਚਵਾ ਗਈ, ਨਾਰਮਲ ਤਾਂ ਹੁੰਦਾ ਵੀ 9 10 9 10 ਕਿਲੋ, ਚਲੋ ਪਹਿਲਾਂ ਝੋਟੀਆਂ ਕੱਢਦੀਆਂ ਆਈਆਂ ਕਿਤੇ ਨਾ ਕਿਤੇ।
ਬਹੁਤ ਬਹੁਤ ਜ਼ਿਆਦਾ ਪਹਿਲਾਂ ਆਪਾਂ 10 ਕਿਲੋ ਤੋਂ ਚੋਇਆ ਜੀ ਪਹਿਲਾਂ ਸਾਨੂੰ। ਹਾਂਜੀ, ਕੱਢਦੇ ਕੱਢਦੇ। ਹਾਂਜੀ, ਇੱਧਰ ਕਰ ਬਲਜਿੰਦਰ ਇਹਨੂੰ
ਲਓ ਜੀ ਠੀਕ ਆ। ਬਾਕੀ ਥੱਲਿਓਂ ਝੋਲਾ ਝਾਲਾ ਬਹੁਤ ਸੋਹਣਾ, ਲੇਵਾ ਲੂਵਾ ਉਹਨਾਂ ਹੀ ਬੈਕ ਸਾਈਡ ਨੂੰ ਕੱਢ ਲੈਂਦੀ ਹੈ।
ਪੂਰਾ ਪੂਰਾ ਹੀ ਪੂਰੀ ਬਣੂ ਝੋਟੀ ਜੀ।
ਠੀਕ ਆ ਜੀ।
ਉਹ ਤਾਂ ਆਪਾਂ ਵੀਡੀਓ ਕਰਕੇ ਉਹ ਤਰ੍ਹਾਂ ਭਾਵੇਂ ਨਾ ਹੀ ਪਾਉਂਦੇ ਆ, ਚੱਲ ਨਾਲ ਪਾ ਦਿੰਦੇ ਹਾਂ, ਕੋਈ ਨਹੀਂ।
ਉਹ ਨਹੀਂ ਚਲੋ ਕੋਈ ਨਹੀਂ, ਚਲੋ ਅੱਜ ਆਪਾਂ ਉਹ 2 ਰੁਪਈਏ ਕਿਤੇ ਨਾ ਕਿਤੇ ਸਸਤੀ ਦੇ ਦਈਏ, ਮਤਲਬ ਸਵੱਲੀ ਦੇ ਦਾਂਗੇ।
ਹਾਂਜੀ ਹਾਂਜੀ,
ਚਲੋ ਕਿਸੇ ਨੇ 15 ਦਿਨ ਸਾਂਭਣੀ ਸੂਤਣੀ ਆ।
ਆ ਪਹਿਲਾਂ ਕੋਈ ਨਹੀਂ ਛੱਡ ਦਾਂਗੇ, ਥੋੜਾ ਬੜਾ ਲੈਸ ਕਰ ਦਾਂਗੇ ਆਪਾਂ ਵੀ ਸਾਹਮਣੇ ਜਿਹਨੇ 15 ਦਿਨ।
ਹਾਂ ਹਾਂ ਬਸ ਬਸ ਬਸ। ਬਾਕੀ ਥੱਲੇ ਝੋਲਾ ਝਾਲਾ ਖਲਾਰ ਖਲੂਰ ਚੰਗਾ, ਲੇਵਾ ਚੰਗਾ ਭਰੂਗੀ, ਠੀਕ ਆ ਜੀ।
ਬਹੁਤ ਜੀ ਢਿੱਲ ਢੁੱਲ ਬਹੁਤ, ਹਾਂਜੀ, ਪੂਰੀਆਂ ਢਿੱਲਾਂ, ਹਾਂਜੀ, ਕੋਈ ਗੱਲ ਨਹੀਂ।
ਢਿੱਲ ਢੁੱਲ ਬਹੁਤ ਜ਼ਿਆਦੀ ਹੈ। ਆਹ ਮਾਰੋ ਨਿਗਾਹ, ਠੀਕ ਆ।
ਉਹ ਜੀ ਬਹੁਤ ਚੀਲ ਤੇ ਲੱਗ ਝੋਟੀ।
ਹਾਂ ਇਹ ਚੰਗੀ ਆ ਝੋਟੀ, ਸਾਰੀ ਚੰਗੀ ਆ, ਬਰੀਕੀ ਦੇ ਵਿੱਚ ਆ। ਤੇ ਇਹਦਾ ਭਾਜੀ ਕੀ ਮੁੱਲ ਕੀ ਡਿਮਾਂਡ ਰਹੂਗੀ ਲੈਣ ਦੇਣਾ ਚ?
ਇਹਦਾ ਡਿਮਾਂਡ ਜੀ 1.10 ਹੈ ਮੁੱਲ, ਤੇ ਦੇਵਾਂਗੇ ਲੱਖ ਦੀ, ਅੱਜ ਜੇ ਲਊ ਤਾਂ 95,000 ਦੀ ਦੇ ਦਾਂਗੇ।
ਆਹ ਅੱਜ 95 ਦੀ।
ਹਾਂਜੀ, ਮੰਨ ਲਓ ਹਫ਼ਤੇ ਤੱਕ 95 ਦੀ, ਹਫ਼ਤੇ ਤੋਂ ਬਾਅਦ ਹੋਰ ਰੇਟ ਹੋਊ।
ਉਹ ਹਾਂ, ਵੀ ਬਿਲਕੁਲ ਬਿਲਕੁਲ, ਥੋੜਾ ਲਾਗੇ ਆ ਜਾਣਾ ਫਿਰ ਕੰਮ।
ਹਾਂਜੀ, ਫਿਰ ਤੁਹਾਡੀ ਬਹੁਤ ਚੰਗੀ।
ਠੀਕ ਆ ਜੀ। ਲਓ ਜੀ, ਅੱਜ ਦਾ ਰੇਟ ਜਿਹੜਾ ਦੋਸਤੋ ਹੈਗਾ 95,000 ਆ, ਉਹ ਵੀ ਚਲੋ ਨਰਮ ਆ, ਕੱਚੀ ਆ, ਕੋਈ 15 ਕੁ ਦਿਨ ਉਸ ਕਰਕੇ। ਚਲੋ ਮੇਰਾ ਭਰਾ ਕੋਈ ਲੈ ਕੇ ਅੱਗੇ ਸਾਂਭ ਲੂਗਾ, ਠੀਕ ਆ ਜੀ। ਕੱਲ ਨੂੰ ਕਿਸੇ ਵੀਰ ਨੇ ਦੀਵਾਲੀ ਤੇ ਚਾਹੇ ਮੰਡੀ ਤੇ ਕੋਈ ਤਾਂ
ਕੋਈ ਵਪਾਰੀ ਭਰਾ ਲੈ ਜਾਂਦਾ ਤਾਂ ਵੀ ਇਹ ਚੋਂ ਨਫਾ ਲੈ ਸਕਦਾ ਕੋਈ।
ਆ। ਠੀਕ ਆ ਜੀ। ਬਾਕੀ ਚਲੋ ਕੋਈ ਮੌਕੇ ਤੇ ਬਣਦਾ ਸਰਦਾ ਹੋਇਆ ਤਾਂ ਜ਼ਰੂਰ ਕਰਦੇ ਆ ਜੀ।
ਇੱਕ ਵੀਰ ਉਹ ਨਹੀਂ ਕਰਾਂਗੇ ਜ਼ਰੂਰ ਸੰਧੂ ਸਾਹਿਬ ਕਰਾਂਗੇ।
ਹਾਂ
ਇੱਕ ਤੁਹਾਨੂੰ ਗੱਲ ਦੱਸਣੀ, ਸਾਡੇ ਕੋਲ ਨਾ 90% ਵਪਾਰੀ ਮਾਲ ਲੈ ਜਾਂਦੇ ਆ, 90%।
ਹਾਂ, ਵੀ ਤਦੇ ਮੈਨੂੰ ਲੱਗਦਾ ਵੀ ਕਦੇ ਲੋੜ ਹੀ ਨਹੀਂ ਪਈ ਵੀ ਇਸ ਤਰ੍ਹਾਂ ਸੋਸ਼ਲ ਮੀਡੀਆ ਤੇ ਜਾਂ ਸਾਹਮਣੇ ਆਉਣ।
ਲੋੜ ਹੀ ਨਹੀਂ ਪਈ। ਆਪਾਂ ਦੱਸ ਕੇ ਦਿੰਨੇ ਆ, ਕਈ ਆ ਵਪਾਰੀ ਆਪਣੇ ਕੋਲ ਮੰਨ ਲਾ ਖੜਦੇ ਆ, ਉਹ ਨਾਂ ਕੀ ਲੈਣੇ ਆ, ਉਹ ਚੋਂਦੇ ਵੀ ਨਹੀਂ, ਧਾਰ ਵੀ ਨਹੀਂ ਮਾਰਦੇ, ਉਹ ਗੱਲ ਨਹੀਂ, ਪੈਸੇ ਵੀ ਉਹ 10 ਦਿਨ ਬਾਅਦ 15 ਦਿਨ ਬਾਅਦ ਚ ਆਪਾਂ ਨੂੰ ਦਿੰਦੇ ਆ। ਕਦੀ ਆਪਣਾ ਪਹੂ ਕਿਸੇ ਤੋਂ ਵਾਪਸ ਨਹੀਂ ਆਇਆ।
ਬਿਲਕੁਲ ਜੀ ਬਿਲਕੁਲ। ਹਾਂ, ਆ ਇਸੇ ਤਰ੍ਹਾਂ ਹੀ ਆ।
ਹਾਂਜੀ,
ਲਓ ਵੀ ਮਾਲ ਬੇਸ਼ੱਕ ਦੋਸਤੋ ਕਈ ਭਰਾ ਦਾ ਵੀ ਕਈ ਆਪਣੇ ਇਹੋ ਜਿਹੇ ਵੀਰ ਨੇ ਵੱਡੇ ਨੇ ਵੀ ਜਿਹੜੇ ਵੀਡੀਓ ਦੇ ਸਾਹਮਣੇ ਘੱਟ ਆਉਂਦੇ ਆ, ਪਰ ਮਾਲ ਉਹਨਾਂ ਦਾ ਧੜਾ ਧੜ ਵਿਕੀ ਜਾਂਦਾ। ਵਪਾਰੀ ਭਰਾ ਗਾਂ ਇਸੇ ਤਰ੍ਹਾਂ ਹੀ ਫੜ ਫੜਾ ਕੇ ਜਿਹੜੇ ਪਸ਼ੂ ਆ ਉਹ ਬਿਲਕੁਲ ਚੈਨਲਾਂ ਦੇ ਮਾਧਿਅਮ ਰਾਹੀਂ, ਹੋਰਾਂ ਚੈਨਲਾਂ ਦੇ ਮਾਧਿਅਮ ਰਾਹੀਂ ਅੱਗੇ ਜਿਹੜੇ ਭੈਣ ਭਰਾਵਾਂ ਦੇ ਪੇਸ਼ ਕਰਦੇ ਰਹਿੰਦੇ ਆ ਪਸ਼ੂ। ਤੇ ਅੱਜ ਜਿਹੜੀ ਵੀਡੀਓ ਪਹਿਲੀ ਕਰਕੇ ਜਿੰਨਾ ਵੀ ਹੋ ਸਕਦਾ ਮਾਲ ਬਿਲਕੁਲ ਜੈਨੂਅਨ ਤੇ ਜਾਇਜ਼ ਰੇਟਾਂ ਦੇ ਉੱਤੇ ਤੁਹਾਨੂੰ ਦਿੱਤਾ ਜਾਊਗਾ। ਤੇ ਇਦੋਂ ਬਾਅਦ ਆਪਾਂ ਇਧਰਲੇ ਪਾਸੇ ਭਾਜੀ ਆ ਜਾਈਏ ਤੇ ਇੱਕ ਤੀਜੇ ਨੰਬਰ ਤੇ ਆਪਣੇ ਕੋਲ ਆ ਮੱਝ।
ਇਹ ਝੋਟੀ ਸੰਧੂ ਸਾਹਿਬ ਤਿਆਰੀ ਆ, ਹੋ ਸਕਦਾ ਰਾਤ ਨੂੰ ਸੂਪੇ, ਕੱਲ ਨੂੰ ਸੂਪੇ,
ਠੀਕ ਆ ਜੀ, ਠੀਕ ਆ ਜੀ।
ਤਿਆਰੀ ਆ, ਵਜਨ ਲੋਡ ਪੂਰਾ ਵਾ, ਪਿੱਠ ਪੁੜਾ ਚੌੜਾ ਤੁਹਾਡੇ ਸਾਹਮਣੇ।
ਲਓ ਜੀ। ਹਾਂ, ਨਹੀਂ ਨਹੀਂ, ਚੰਗੀ ਬਣਤਰ ਬੁਣਤਰ ਬਹੁਤ ਜ਼ਿਆਦੀ ਆ।
ਹਾਂਜੀ, ਸਿਰ ਮੂੰਹ ਦੀ ਸਾਰੀ ਚੰਗੀ ਆ ਤੇ ਰੇਟ ਇਹਦਾ ਬਿਲਕੁਲ ਜੈਨੂਅਨ ਹੋਊਗਾ।
ਹਾਂ, ਇਹ ਸੂਬਿਆਂ 'ਚ ਤੀਜਾ ਹੋਊਗੀ।
ਇਹ ਤੀਜਾ ਸੂਆ ਜੀ, ਉਹ ਤਾਂ ਦੂਜਾ ਆਪਣੀ ਲਿਆਂਦੀ ਆ ਜੀ ਕੱਲ, ਦੂਜਾ ਦੇ ਪਰ ਆਪਾਂ ਤੀਜਾ ਕਰਕੇ ਦੇ ਦਾਂਗੇ।
ਲਓ ਜੀ ਤੀਜਾ ਸੂਆ, ਬਾਕੀ ਵੀ ਆਪਾਂ ਆਪਦੀ ਸਮਝ ਨਾਲ ਤੀਜਾ ਹੀ ਕਹਿੰਦੇ ਪਏ ਆ, ਠੀਕ ਆ।
ਤੀਜਾ ਤੀਜਾ ਜੀ ਲੱਗਦੀ ਤੀਜਾ ਹੀ ਆ।
ਅੱਗੋਂ ਗਾਰਡ ਤੋਂ ਤੁਹਾਨੂੰ ਵਿਖਾਉਣੇ ਆ, ਠੀਕ ਆ ਜੀ। ਸਟਾਰਟਿੰਗ ਤੁਸੀਂ ਵੇਖ ਸਕਦੇ ਜੀ। ਆਹ ਲਓ ਜੀ, ਇੱਧਰ ਬਹਿਣੀ ਵਾਲੇ ਪਾਸਿਓਂ ਤੁਹਾਨੂੰ ਦਿਖਾ ਰਹੇ ਆ। ਥਣ ਥੁਣ ਬਿਲਕੁਲ ਦੋਹਰਾ ਥਣ ਲੱਗਾ, ਮੋਟਾ ਥਣ ਆ। ਬਾਕੀ ਚਵਾਈ ਚਬੂਈ ਦੀ ਐਨ ਪੋਲੀ ਹੈ ਨਾ ਜੀ।
ਇੱਕ ਨੰਬਰ ਤੇ ਪੰਜ ਸੰਧੂ ਸਾਹਿਬ।
ਆ ਤਿੱਪਣ ਟੁੱਪਣ ਐਨ ਪੋਲੀ ਆ, ਠੀਕ ਆ।
ਹਾਂਜੀ,
ਲਿਆਓ ਵੀਰੇ ਕੱਢ ਕੇ ਦਿਖਾ ਦਈਏ। ਸਿੰਗਲ ਹੱਡੀ ਦੀ ਆ, ਬਿਲਕੁਲ ਪਤਲਾ ਪਿੰਡਾ, ਠੀਕ ਆ ਜੀ।
ਆਪਣਾ ਸੰਧੂ ਦਾ ਸੁਭਾਅ ਹੀ, ਆਪਾਂ ਲੋਕਾਂ ਨੂੰ ਨਖਰੇ ਨਹੀਂ ਕਰਦੇ, ਤਿੱਪਣ ਬਹੁਤ ਆ ਵੀ ਐਵੇਂ ਧਾਰਾਂ ਮਾਰੀ ਜਾਈਏ, ਬਹੁਤ ਜ਼ਿਆਦੀ ਚੰਗੀ, ਜਿੰਨੇ ਆਪਾਂ ਲੈ ਜਾਣੀ ਉਹ ਤਿੱਪ ਕੇ ਲੈ ਜੇ, ਬਹੁਤ ਵਧੀਆ ਗੱਲ।
ਲੇਵੇ ਅਡਰ ਦੀ ਚੰਗੀ ਆ। ਬਿਲਕੁਲ ਸਹੀ ਹੈ ਜੀ, ਬਿਲਕੁਲ।
ਹਾਂਜੀ, ਦੇਖੋ ਪਿੱਠ ਪੁੜਾ।
ਬਾਕੀ ਦੋਸਤੋ ਮੱਝ ਦੀ ਹਾਈਟ ਮੀਡੀਅਮ ਆ, ਬਾਕੀ ਲੇਵੇ ਅਡਰ ਦੀ ਓਨੀ ਗਾਂਹ ਤੇ ਓਨੀ ਪਿਛਾਂ।
ਹਾਂਜੀ,
ਸੋ 2 ਦਿਨ ਕੱਢ ਜੇ, 3 ਕੱਢ ਜੇ, ਦਿਹਾੜੀ ਡੰਗ ਕੱਢ ਜੇ, ਸਫ਼ਰ 'ਚ ਜਾਂਦਿਆਂ ਮੇਰਾ ਭਰਾ ਕੋਈ ਸੰਪਰਕ ਕਰ ਲੇ ਤੇ ਜਾਂਦਿਆਂ ਸਫ਼ਰ 'ਚ ਸੂਪੇ, ਉਹ ਗੱਲ ਵੱਖਰੀ ਆ, ਠੀਕ ਆ। ਬਈ ਦਿਹਾੜੀ ਡੰਗ ਪਸ਼ੂ ਕੱਢਦਾ ਹੈ ਹਜੇ, ਠੀਕ ਆ। ਸੋ ਇਹ ਲੇਵੇ ਦੀ ਬਣਤਰ, ਸੋ ਇਹ ਡਿਜ਼ਾਈਨ ਆ ਇਸ ਮੱਝ ਦਾ, ਠੀਕ ਆ ਜੀ। ਉਤੋਂ ਪੁੱਠੇ ਪਾਠੇ ਦੀ ਬਹੁਤ ਸੋਹਣੀ ਆ, ਚੌੜੀ ਆ। ਤੇ ਸਿੰਗ ਦੀ ਬਣਤਰ ਜਿਹੜੀ ਆ ਤੁਸੀਂ ਸਾਹਮਣੇ ਦੇਖ ਲਓ, ਆਹ ਸਿੰਗ ਦੀ ਬਣਤਰ ਆ, ਆਹ ਫੇਸ ਕੁਆਲਿਟੀ ਆ। ਹਾਂ, ਇਹਨੂੰ ਵੀਰੇ ਇੱਕ ਵਾਰੀ ਲੰਮਾ ਹੀ ਤੋਰ ਦਿਆ ਜੀ ਫਿਰ।
ਲਓ ਜੀ, ਠੀਕ ਆ ਜੀ। ਸੋ ਕਈ ਵਾਰ ਆਪਣੇ ਬਹੁਤੇ ਭਰਾ ਆਨਲਾਈਨ ਸੌਦਾ ਕਰਦੇ ਆ, ਬੇਸ਼ੱਕ ਆਨਲਾਈਨ ਤੁਸੀਂ ਸੌਦਾ ਕਰ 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 ਸਕਦੇ ਹੋ, ਠੀਕ ਆ ਜੀ। ਤੇ ਜਿਹੜੇ ਮੇਰੇ ਭਰਾ ਲਾਗੇ ਬੰਨੇ ਵਾਲੇ ਆ, ਉੱਥੇ ਵਿਜ਼ਿਟ ਕਰਕੇ ਵੀ ਤੁਸੀਂ ਤਸੱਲੀ ਕਰ ਸਕਦੇ ਜੇ, ਕਿਉਂਕਿ ਤਿੱਪਣ ਦੇ ਵਿੱਚ ਤੇ ਪਿੱਛੇ ਭਾਰ ਦੀ ਕੋਈ ਸਮੱਸਿਆ ਨਹੀਂ, ਕੋਈ ਮੁਸ਼ਕਲ ਨਹੀਂ ਗੀ।
ਬਿਲਕੁਲ ਸੰਧੂ, ਜ਼ਿੰਮੇਵਾਰੀ ਆਪਣੇ ਪਿੱਛੇ ਭਾਰ ਦੀ ਤਿੱਪਣ ਦੀ। ਚਲੋ ਵੀਡੀਓ ਕਾਲ ਤੇ ਆਪਾਂ ਤਿੱਪਦੇ ਜੇ ਕਿ ਭੈਣ ਭਰਾ ਆਨਲਾਈਨ ਆਣੀ ਆ।
ਹਾਂ, ਠੀਕ ਹੈ ਜੀ।
ਬਹੁਤ ਜ਼ਿਆਦਾ ਤਿੱਪਣ ਪੋਲੀ ਆ। ਹਾਂਜੀ, ਥਣ ਪਸ਼ੂ ਦੇ ਦੱਸ ਦਿੰਦੇ ਜੀ।
ਹਾਂ, ਲਓ ਜੀ, ਕਰੋ ਚੈੱਕ। ਹਾਂ, ਠੀਕ ਹੈ, ਠੀਕ ਹੈ। ਤੇ ਇਹਦਾ ਭਾਜੀ ਕੀ ਮੰਗ, ਕੀ ਡਿਮਾਂਡ ਰਹੂਗੀ ਲੈਣ ਦੇਣ?
ਇਹਦੇ ਸੰਧੂ ਸਾਹਿਬ ਆਪਾਂ ਦੋ ਮੁੱਲ ਨਹੀਂ ਕਰਨੇ, ਇੱਕੋ ਹੀ ਮੁੱਲ ਕਰਨਾ ਵੀ ਲੱਖ ਚੋਂ ਮਾਣ ਤਾਣ ਇਹਦਾ ਕਰ ਦਾਂਗੇ।
ਆ ਲੱਖ ਚੋਂ ਕਰਕੇ ਦੇ ਦਈਏ ਜਿੰਨਾ ਵੀ ਹੁੰਦਾ ਜੀ।
ਹਾਂਜੀ, ਤੇ ਦੋ ਛੱਡ ਦਾਂਗੇ 98,000 ਦੀ।
98 ਦੀ, 98 ਦੇ ਦਿਓ।
ਹਾਂਜੀ ਹਾਂਜੀ, ਦੇ ਦਾਂਗੇ।
ਲਓ ਜੀ, 98,000 ਦੀ ਇਹ ਜਿਹੜੀ ਫਾਈਨਲ ਤੁਹਾਨੂੰ ਜਿਹੜੀ ਮੱਝ ਮਿਲ ਜੂਗੀ ਅੱਜ ਲੈਣ ਦੇਣ।
ਚਲੋ ਕੋਈ ਨਹੀਂ ਜੀ, ਇਹ ਕੋਈ ਆਪਣਾ ਇਸ ਤਰ੍ਹਾਂ ਲੈ ਜੂ ਤੇ ਆਪਾਂ 95 ਦੇ ਦਾਂਗੇ।
ਪਤਲੀ ਚਮੜੀ ਦੀ ਆ ਜੀ ਐ, ਕਾਗਜ਼ ਵਰਗਾ ਪਿੰਡਾ ਵੇ, ਪਤਲੀ
ਹਾਂਜੀ,
ਬਸ ਜੀ ਬਸ, ਆ ਬਰੀਕ ਪਿੰਡੇ ਦੀ ਆ ਬਿਲਕੁਲ।
ਚਮੜੀ ਦੀ ਆ।
ਜੇ ਕੋਈ ਅੱਜ ਇੱਕ ਦੋ ਨਾਲ ਲੈ ਤੇ 95 ਦੇ ਦਾਂਗੇ।
ਅੱਜ 95 ਦੀ ਆ।
ਹਾਂਜੀ, ਕੱਢਤੀ ਆਪਾਂ ਲਾਟ ਕਸਰ।
ਲਓ ਜੀ, ਹੋਰ ਕਸਰ ਨਿਕਲ ਗਈ ਆ 95,000 ਦੀ।
ਪਹਿਲੀ ਵੀਡੀਓ ਕੋਈ ਨਹੀਂ, ਨਾ ਲਵਾਂਗੇ ਆਪਾਂ, ਕੋਈ ਨਹੀਂ, ਹਾਂਜੀ, ਨਫਾ ਨਾ ਲਵਾਂਗੇ।
ਬਿਲਕੁਲ ਜੀ ਬਿਲਕੁਲ। ਲਓ ਵੀ ਅੱਜ 95,000 ਦੀ ਦੋਸਤੋ ਇਹ ਜਿਹੜੀ ਫਾਈਨਲ ਤੁਹਾਨੂੰ ਮੱਝ ਮਿਲ ਜੂਗੀ। ਬਾਕੀ ਚੌਂ ਕੰਨੀਆਂ ਤੋਂ ਪ੍ਰੋਪਰ ਤੁਹਾਨੂੰ ਦਿਖਾ ਦਿੱਤੀ ਆ, ਫੇਸ ਕੁਆਲਿਟੀ, ਮੂੰਹ ਮੱਥਾ, ਬਾਡੀ ਸਟਰਕਚਰ, ਅਡਰ ਲੇਵੇ ਦੀ ਕੁਆਲਿਟੀ ਬਿਲਕੁਲ ਤੁਹਾਨੂੰ ਆਪਾਂ ਦਿਖਾਤੀ ਆ ਤਸੱਲੀ ਦੇ ਨਾਲ। ਇਹ ਢਾਂਚਾ ਜੇ।
ਬਾਕੀ ਸੀਲ ਠੰਡੀ ਆ ਬਿਲਕੁਲ।
ਹਾਂ, ਨਹੀਂ ਠੰਡੀ ਮਿੱਠੀ ਆ ਕਿ ਚੰਗੀ ਆ, ਬਹੁਤ ਵਧੀਆ। ਸੋ ਇਹ ਦੋਸਤੋ ਮੱਝਾਂ ਜਿਹੜੀਆਂ ਇੱਧਰ ਤੁਹਾਨੂੰ ਦਿਖਾਈਆਂ ਨੇ, ਤੇ ਇੱਧਰ ਇੱਕ ਸਾਈਡ ਤੇ ਜਿਹੜੀਆਂ ਆਪਾਂ ਤੁਹਾਨੂੰ ਵਹਿੜਾਂ ਦਿਖਾ ਦਿੰਦੇ ਆ, ਤੋਕੜ ਵਹਿੜਾਂ ਵੀ ਹੈਗੀਆਂ ਨੇ, ਅੱਗੇ ਬਣੀਆਂ ਸੌਰੀਆਂ ਵੀ ਆ।
ਗਾੜੀ ਫੜ ਲਓ, ਚੀਜ਼ ਨਹੀਂ ਲੈਣੇ ਜਾਂਦਾ।
ਅੱਗੇ ਨਿਕਲਣ ਬਿਲਕੁਲ ਜੇ ਨਿਕਲਣ ਦੀ ਗੱਲ ਕਰੀਏ, ਨਿਕਲ ਆਉਂਦੀਆਂ ਕੱਲ ਨੂੰ ਕਿਸੇ ਭਰਾ ਦੀ ਕਿਸਮਤ ਲੱਕ ਤੁਹਾਡਾ। ਤੇ ਇਧਰੋਂ ਭਾਜੀ ਜਿਹੜੀ ਆਪਣੇ ਕੋਲ ਬਲੈਕ ਰੰਗ ਦੇ ਵਿੱਚ ਆ, ਕ੍ਰਾਸ ਬਰੀਡ ਦੇ ਵਿੱਚ ਖੜੀ ਆ ਵਹਿੜ।
ਇਹ ਸੰਧੂ ਸਾਹਿਬ ਇਸ ਤਰ੍ਹਾਂ ਹੀ ਆ, ਕੋਈ ਇਹਨੂੰ ਭਾੜਾ ਨਹੀਂ ਪਾਉਣਾ, ਭਾਵੇਂ ਪਿੱਛੋਂ ਬਹਿ ਜਾਓ, ਅੱਗਿਓਂ ਬਹਿ ਜਾਓ, ਇਸ ਤਰ੍ਹਾਂ ਹੀ, ਕੋਈ ਇਹਨੂੰ ਰੱਸੀ ਨਹੀਂ ਪਾਉਣੀ।
ਹਾਂ ਹਾਂ, ਐਸੇ ਠੀਕ ਆ ਜੀ, ਠੀਕ ਆ।
ਇਹ ਥੱਲੇ ਜਿਹੜਾ ਮੰਨ ਲਾ ਕਲੀਅਰ ਦੁੱਧ ਆ, ਇਹ 8 ਕਿਲੋ ਆ।
ਵੀ 8 ਕਿਲੋ ਦੁੱਧ ਆ ਦੋਵੇਂ ਡੰਗਾਂ ਦਾ ਹਨਾ।
ਹਾਂਜੀ, ਦੋ ਡੰਗ ਚੋ ਲੇ ਕੋਈ, ਇਹਨੂੰ ਭਾੜਾ ਵੀ ਨਹੀਂ ਪਾਉਣ ਦੀ ਲੋੜ, ਨਾ ਵੰਗਾ ਪਾਉਣਾ ਜੀ, ਇਸ ਤਰ੍ਹਾਂ ਹੀ ਚੋ ਲੈਣੀ ਆ।
ਹਾਂ ਠੀਕ ਆ ਜੀ, ਠੀਕ ਆ,
ਤੇ ਇਹਨੂੰ ਬਣੀ ਨੂੰ ਤਕਰੀਬਨ ਹੋ ਗਏ ਆ 10 ਤੋਂ 15 ਦਿਨ।
ਠੀਕ ਆ। ਹੈ ਦੂਜੇ
ਆਪਾਂ ਖਾਲੀ ਕਰਕੇ ਦੇਣੀ, ਦੂਜੇ ਸੂਏ ਚ ਵਹਿੜਿਆ।
ਗਾਂ ਤੀਜੇ ਲਈ ਬਣੀ ਆ।
ਹਾਂਜੀ, 10 ਤੋਂ 15 ਦਿਨ ਹੋਏ, ਆਪਾਂ ਖਾਲੀ ਕਰਕੇ ਦੇਵਾਂਗੇ, ਕਿਸੇ ਦੀ ਕਿਸਮਤ ਨਿਕਲ ਆਵੇ, ਕਿਸੇ ਨਾਲ ਆਪਾਂ ਰਟਾ ਨਹੀਂ ਪਾਉਣਾ।
ਕਿੰਨੇ ਟਾਈਮ ਦੀ ਬਣੀ ਹੈ? ਬਿਲਕੁਲ ਬਿਲਕੁਲ ਬਿਲਕੁਲ। ਲਓ ਵੀ ਇਹ ਦੋਸਤੋ ਇੱਕ ਵੇਰਵਾ ਪਾ ਦਿੱਤਾ, ਠੀਕ ਆ ਜੀ, ਕੋਈ ਦਿਨਾਂ ਦਾ, ਬਾਕੀ ਉਹ ਨਿਕਲ ਆਉਂਦੀ ਆ ਕੱਲ ਨੂੰ ਕਿਸਮਤ।
ਹਾਂਜੀ, ਜਿਹੜੀ ਬਣੀ ਦੀ ਇਹ ਜ਼ਰੂਰ ਹੈਗੀ। ਹਾਂਜੀ, ਸਾਡੇ ਘਰ ਹੀ ਬਣੀ ਆ।
ਕੱਲਾ ਦੁੱਧ ਬੇਸ਼ੱਕ 8 ਕਿਲੋ ਦੁੱਧ ਦੇ ਰੁਪਈਏ ਲੈ ਜਾਣਗੇ ਅੱਜ।
ਹਾਂਜੀ, ਜੇ ਪਿੱਛੇ ਬਣੀ ਦੀ ਆਪਾਂ ਕਹਿਣਾ ਨਹੀਂ ਸਾਡੇ ਘਰ ਦੀ ਬਣੀ ਏ, ਤੇ ਬਾਕੀ ਆਪਾਂ ਖਾਲੀ ਕਰਕੇ ਦੇਵਾਂਗੇ।
ਠੀਕ ਆ ਜੀ, ਠੀਕ ਆ, ਠੀਕ ਆ। ਬਾਕੀ ਚਾਰੇ ਥਣ ਵਧੀਆ ਚੋਣ ਚਾਣ।
ਬਿਲਕੁਲ ਓਕੇ ਚਾਰੇ ਥਣ, ਇਸ ਤਰ੍ਹਾਂ ਭਾਵੇਂ ਧਾਰਾਂ ਮਾਰਦੀ ਏ, ਕੁਛ ਨਹੀਂ ਆਂਦੀ ਜੀ।
ਠੀਕ ਆ, ਆਹ ਲਓ ਜੀ,
ਬਹੁਤ ਠੀਕ ਠਾਕ। ਨਹੀਂ ਨਹੀਂ, ਕੋਈ ਨਹੀਂ, ਪੋਲੀ ਪਾਲੀ ਆ ਤੇ ਐ ਕਲੀਅਰ, ਵਧੀਆ ਵਧੀਆ ਸਭ ਨੂੰ।
ਲਓ ਜੀ, ਠੀਕ ਆ। ਸੋ 8 ਕਿਲੋ ਦੋਸਤੋ ਦੁੱਧ ਦੇ ਥੱਲੇ ਹੁਣ ਮੌਕੇ ਤੇ ਹਾਜ਼ਰ ਆ, ਠੀਕ ਆ।
ਮਾਰਦੇ ਮਾਰਨੀਆਂ ਤੇ ਕੁਛ ਨਹੀਂ ਆਂਦੀ, ਫਿਰ ਮਾਰਦੇ ਭਾਵੇਂ ਮਾਰਦੇ ਰੱਸਾ ਫੜਦੇ ਲਿਆ।
ਹਾਂ, ਐ ਨੂੰ ਅੱਗੇ ਕਰ ਲਓ, ਐ ਨੂੰ ਘੁਮਾ ਲਿਆ ਜੇ ਮਾੜਾ ਜਿਹਾ। ਹਾਂ
ਵੇਖੋ, ਬਹੁਤ ਹੀ ਜ਼ਿਆਦੀ ਸੀਲ ਸੰਧੂ ਸਾਹਿਬ।
ਹਾਂ,
ਠੰਡੀ ਪੋਲੀ ਉਮਰ, ਕੋਈ ਇਹਨੂੰ ਭਾੜਾ ਨਹੀਂ ਪਾਉਣਾ, ਕੋਈ ਵੰਗਾ ਨਹੀਂ ਪਾਉਣਾ।
ਚਵਾਈ ਦਾ ਹਜੇ ਫਿਰ ਸਮਾਂ ਵੀ ਥੋੜਾ ਹੀ ਹੋਇਆ ਨਾ।
ਚਵਾਈ ਮੰਨ ਲਾ ਆਪਣੀ 6 ਵਜੇ ਚੋਈ ਆ।
ਹਾਂ। ਲਓ ਜੀ, ਠੀਕ ਆ। ਵੈਸੇ ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ ਹੋਊਗਾ, ਮੇਨ ਗੱਲ ਇਹ ਆ।
ਨਹੀਂ ਨਹੀਂ, ਪੂਰੀ ਕਲੀਅਰ ਹੀ ਆਪਣੀ ਜ਼ਿੰਮੇਵਾਰੀ ਹੋਊਗੀ, ਭਾਵੇਂ ਇਸ ਤਰ੍ਹਾਂ ਸਾਫ਼ ਚਵਾਈ।
ਕੋਈ ਇੱਕ ਇੱਕ ਦੋ ਦੋ ਧਾਰਾਂ ਮਾਰ ਕੇ ਆਪਾਂ ਤਾਂ ਹੀ ਦਿਖਾਈਆਂ, ਕੋਈ ਭੂਰ ਕੋਈ ਛਿੱਟਾ ਨਹੀਂ ਹੋਊ।
ਆਪਾਂ ਪਹਿਲੀ ਵੀਡੀਓ ਗਲਤ ਕੰਮ 1% ਵੀ ਨਹੀਂ ਕਰਨਾ ਕੋਈ ਵੀ, ਅਗਲੇ ਪੈਸੇ ਲੈ ਕੇ ਤੇ
ਠੀਕ ਆ ਜੀ। ਲਓ ਜੀ, ਕਰੋ ਚੈੱਕ ਕੱਦ ਢਾਂਚਾ ਜਿਹੜਾ ਇਸ ਵੈੜ ਦਾ ਵੱਡਾ, ਸੁਫੇਲ ਲੰਬਾਈ ਆ ਤੁਸੀਂ ਵੇਖੋ, ਬੜੀ ਸਪੈਸ਼ਲ, ਲੰਬੀ ਲੰਬੀ ਵੀ ਚੰਗੀ ਖਾਸੀ ਆ।
ਕੰਨ ਕੁੰਨ ਛੋਟਾ, ਕੰਨ ਵਧੀਆ ਵੈੜਾਂ।
ਕੰਨ ਛੋਟਾ, ਬਾਕੀ ਇਹ ਨਸਲ ਬਰੀਡ ਦੇ ਵਿੱਚ ਇਹ ਵੈੜ, ਠੀਕ ਆ ਜੀ। 8 ਕਿਲੋ ਧਾਰਾਂ ਇਹਦੇ ਥੱਲੇ ਹੁਣ ਮੌਕੇ ਤੇ ਮੌਜੂਦ। ਇਹ ਆਪਾਂ ਵੀ ਇਸੇ ਤਰ੍ਹਾਂ ਹੀ ਅੱਗੋਂ ਲਿਆਂਦੀ ਹੈ ਤੋਕੜ ਕੇ ਸੱਜ।
ਹਾਂਜੀ, ਤੋਕੜ ਲਈ ਆਪਾਂ ਜੀ। ਹਾਂਜੀ, ਤੋਕੜ ਲਈ।
ਠੀਕ ਹੈ ਜੀ,
ਅਜੇ ਤੇ ਬਣੀ ਬਹੁਤ ਟਾਈਮ ਕੁਛ ਨਹੀਂ ਆ, ਬਣਦੀਆਂ ਸ਼ਾਮਾਂ ਨੂੰ ਪੂਰੀਆਂ।
ਠੀਕ ਆ ਜੀ, ਠੀਕ ਆ। ਉਹ ਵੀ ਜਿਵੇਂ ਜਿਵੇਂ ਸ਼ਾਮ ਨੂੰ ਜਾਊਗੀ ਤੇ ਲੇਵਾ ਭਰੂਗੀ।
ਹਾਂਜੀ,
ਹਾਂ, ਲਓ ਵੀ ਇਹ ਦੋਸਤੋ ਕੱਦ ਢਾਂਚਾ ਵੱਡੀ ਆ ਵੈੜ, ਕੋਈ ਛੋਟੀ ਨੀ ਗੀ। ਕ੍ਰੋਸ ਬਰੀਡ ਦੇ ਵਿੱਚ ਹੀ ਆ ਜਾਂਦੀ ਆ, ਬਲੈਕ ਰੰਗ ਆ, ਕੁਝ ਕੁ ਸਪੌਟ ਜਿਹੜੇ ਹੈਗੇ ਆ ਥੱਲੇ ਹਵਾਨੇ ਚੱਡੇ ਦੇ ਉੱਪਰ। ਤੇ ਮੁੱਲ ਵੀ ਬਿਲਕੁਲ ਜਾਇਜ਼ ਜੈਨੂਅਨ, ਕਿਸੇ ਚਲੋ ਥੋੜੇ ਰੁਪਈਏ ਖਰਚ ਕਰਨੇ ਹੁੰਦੇ ਭਰਾ ਆਪਣੇ ਕਿਸੇ ਨੇ
ਆ ਘਰ ਦਾ ਕੋਈ ਵਧੀਆ ਆਪਦਾ, ਇਹ ਨਹੀਂ ਵੀ ਨਿਰਾ ਚਾਹ ਦਾ ਸਾਰੂਗੀ, ਕੋਈ ਦਹੀਂ ਦੂਹੀਂ ਪਨੀਰ ਵੀ ਅਗਲਾ ਬਣਾ ਸਕਦਾ ਛੋਟੇ ਪਰਿਵਾਰ ਵਾਲਾ। ਬਣਾ ਹਾਂਜੀ ਹਾਂਜੀ, ਉਹ ਤੇ ਆਪਣੀ ਹਿੰਮਤ ਸੇਵਾ ਕਰੂਗੀ।
ਆ ਬਣਾ ਸਕਦਾ ਜੀ। 8 ਕਿਲੋ ਦੁੱਧ ਦੇ ਵਿੱਚੋਂ ਬਥੇਰਾ ਕੁਛ। ਹਾਂਜੀ।
ਹਾਂਜੀ,
ਤੇ ਇਹ ਫੌਜੀ ਸਾਹਿਬ ਕੀ ਮੁੱਲ ਕੀ ਡਿਮਾਂਡ ਰਹੂਗੀ?
ਇਹਦਾ ਸੰਧੂ ਸਾਹਿਬ ਛੋਟਾ ਹੀ ਮੁੱਲ ਕਰਨਾ ਦੇਣਾ, ਆਪਾਂ 20 ਮੁੱਲ ਕਰਦੇ ਆ, 18,000 ਦੀ ਦੇ ਦਾਂਗੇ।
ਹਾਂਜੀ, 18 ਦੀ ਕਰ ਕੁਰ ਕੇ ਲੈਸ ਦੇਈਏ,
ਹਾਂਜੀ, ਚਲੋ 16 ਦੇ ਦਾਂਗੇ ਆਪਾਂ, ਪਹਿਲੀ ਵੀਡੀਓ ਕੋਈ ਨਹੀਂ।
16 ਦੀ ਦੇ ਦਿਓ। ਲੈ ਵੈੜ ਵੀ ਚੰਗੀ ਸਾਫ ਸੁਥਰੀ ਆ।
ਬਹੁਤ ਚੰਗੀ ਜੀ, ਬਹੁਤ ਚੰਗੀ, ਭਾਵੇਂ ਥੱਲੇ ਜੋ ਆ, ਭਾਵੇਂ ਬੱਚੇ ਚੋਲੀ।
ਹਾਂ ਬਿਲਕੁਲ। ਲਓ ਵੀ ਟੀਕਾ ਜਿਹੜਾ ਦੋਸਤੋ ਭਾਜੀ ਉਹਨਾਂ ਨੇ ਆਪਣੇ ਹੱਥੀਂ ਟੀਕਾ ਭਰਾਇਆ, ਬਾਕੀ ਇਹ ਨਹੀਂ ਹੈਗਾ ਗਾ ਵੀ ਪਿੱਛੋਂ ਆ ਜੀ 8 ਦਿਨਾਂ ਦੀ ਬਣੀ, 7 ਦਿਨਾਂ ਦੀ ਬਣੀ ਹੈ। ਚਲੋ ਜੋ ਟੀਕਾ ਭਰਾਇਆ ਇਹਨੇ ਘਰੋਂ ਭਰਾਇਆ, ਠੀਕ ਹੈ ਜੀ, ਉਹਦੀ ਡਿਟੇਲ ਤੁਹਾਨੂੰ ਦੇਤੀ ਆ। ਸਿਰਫ 16,000 ਦੀ ਮਿਲ ਜੂਗੀ, 8 ਕਿਲੋ ਦੁੱਧ। ਤੇ ਵੈੜ ਚੰਗੀ ਆ, ਕੱਦ ਕਾਠ ਵਾਲੀ ਆ, ਬਾਕੀ ਵਜਨ ਲੋਡ ਪੂਰਾ, ਕੋਈ ਲੱਸੀ ਫਿੱਕੀ ਨਹੀਂ ਗੀ। ਇੱਧਰ ਇੱਕ ਬਗੈਰ ਬੱਚੇ ਤੋਂ ਜਿਹੜੀ ਵੈੜ ਆਪਾਂ ਤੁਹਾਨੂੰ ਦਿਖਾ ਦਿੰਦੇ ਆ, ਵੈੜ ਮੰਨ ਲਓ, ਗਾਂ ਮੰਨ ਲਓ। ਤੇ ਇਹ ਭਾਜੀ ਸੂਬਿਆਂ ਦੇ ਵਿੱਚ
ਸੂਈ ਨੂੰ ਸੰਧੂ ਸਾਹਿਬ ਇਹਨੂੰ 1.5 ਮਹੀਨਾ ਆਇਆ ਸਾਰਾ।
1.5 ਮਹੀਨਾ ਹੋ ਗਿਆ।
ਹਾਂਜੀ, ਬੱਚਾ ਇਹਦਾ ਮਰ ਗਿਆ ਸੀ।
ਤੇ ਸੂਆ ਤੀਜਾ ਕਹੂਗੀ ਕਿਵੇਂ?
ਸੂਆ ਤੀਜਾ ਉਹ ਆਪਾਂ ਸੂਏ ਦਾ ਨਹੀਂ ਕੋਈ ਕਹਿ ਸਕਦੇ, ਆਪਾਂ ਲਿਆਂਦੀ ਹੈ ਪਰ ਬੱਚੇ ਦਾ ਆਪਾਂ ਨੂੰ ਪਤਾ ਬੱਚਾ ਮਰਿਆ।
ਠੀਕ ਆ ਜੀ। ਦੁੱਧ ਇਸ ਵਕਤ ਕਿੰਨਾ?
ਆਪਾਂ ਪਿੰਡੋਂ ਵੈੜ ਲਈਏ, ਦੁੱਧ ਇਸ ਟਾਈਮ ਇਹਦਾ 9 ਕਿਲੋ ਹੋਊ ਜੀ, ਨੈਟ 9 ਕਿਲੋ।
ਨੈਟ ਜਿਹੜਾ 9 ਕਿਲੋ ਹਨਾ, 9 ਕਿਲੋ ਦੁੱਧ ਆ ਨੈਟ।
ਇਹ ਵੀ ਉਤਰਾ ਸੰਧੂ ਸਾਹਿਬ ਜਾਂਦਾ ਧਾਰਾਂ ਮਾਰਦੇ ਭਾਵੇਂ, ਬਿਲਕੁਲ ਜੀ ਕਲੀਅਰ ਵੈੜ ਦਾ।
ਆ ਮਾਰ ਦਿਓ, ਕੋਈ ਨਹੀਂ, ਦੋ ਦੋ ਮਾਰ ਦਿਓ। ਵੀ ਠੰਡੇ ਮਿੱਠੇ ਪਸ਼ੂ ਆ, ਕਿਸੇ ਭੈਣ ਨੇ ਚਵਾਈ ਕਰਨੀ ਆ, ਠੀਕ ਆ ਜੀ, ਆਮ ਨਾਰਮਲ ਘਰਾਂ ਦੇ ਵਿੱਚ।
ਹਾਂ ਹਾਂਜੀ, ਬਹੁਤ ਇਹੋ ਜਿਹੇ ਠੰਡੇ ਪਹੂ ਲੱਭਦੇ ਨਹੀਂ, ਨਹੀਂ ਤੇ ਸਵੇਰੇ 6 ਵਜੇ ਚਵਾਈ ਇਹ ਬਹਿਣ ਨਹੀਂ ਦਿੰਦਾ ਪਹੂ।
ਤੇ ਕੋਈ ਇਹ ਨਹੀਂ, ਹਾਂ ਨਹੀਂ ਬਹਿਣ ਦਿੰਦਾ। ਤੇ ਛਟਾਕਲ ਜੇ ਪਸ਼ੂ ਦਾ ਤਾਂ ਇੰਨੇ ਚਿਰ ਚ ਪਤਾ ਲੱਗ ਜਾਂਦਾ ਵੈਸੇ ਹੀ, ਠੀਕ ਹੈ ਜੀ।
ਅਸੀਂ ਜੀ ਲੈਂਦੇ ਨਹੀਂ, ਗੋਡੇ ਦੁਖਦੇ ਬਹਿ ਕੇ ਪੀੜੀ ਪੂੜੀ ਦੀ ਚੋਈ ਦੀ ਪਹੂ, ਉਹੋ ਜਿਹਾ ਅਸੀਂ ਚਵਾਈ ਦਾ ਮਾੜਾ ਨਹੀਂ ਪਹੂ ਲੈਂਦੇ।
ਸਹੀ ਹੈ ਜੀ। ਲਓ ਵੀ ਆ ਕੋਈ ਇੱਕ ਇੱਕ ਦੋ ਦੋ ਧਾਰਾਂ ਮਾਰ ਕੇ ਜਿਹੜੀਆਂ ਤੁਹਾਨੂੰ ਦਿਖਾਉਣ ਦਾ ਮਕਸਦ ਇਹੋ ਹੀ ਹੁੰਦਾ ਆਪਣਾ ਵੀ ਭੂਰ ਛਿੱਟੇ ਦਾ ਪਤਾ ਲੱਗ ਜੇ।
ਹਾਂਜੀ,
ਚਵਾਈ ਦੀ ਬਹੁਤ
ਬਾਕੀ
ਬਹੁਤ ਸਾਫ
ਸਾਫ ਆ ਇਸ ਤਾਂ।
ਹਾਂ ਚਵਾਈ ਚੰਗੀ ਸਾਫ ਆ, 9 ਕਿਲੋ ਦੁੱਧ ਇਹ ਵੀ ਬਾਹਰ ਕੱਢ ਕੇ ਤੋੜ ਕੇ ਦਿਖਾ ਦਿੰਦੇ ਆ।
ਤੋੜ ਦਿਓ।
ਤੀਜਾ ਕੁ ਸੂਆ ਮੰਨ ਕੇ ਤੁਸੀਂ ਸੌਦਾ ਕਰ ਲਿਓ, ਮਹੀਨੇ ਡੂਢ ਮਹੀਨੇ ਦੀ ਜਿਹੜੀ ਆ ਸੂਈ ਆ। ਕੱਦ ਮੀਡੀਅਮ, ਮੀਡੀਅਮ ਤੋਂ ਪਲੱਸ, ਵੱਡੀਆਂ ਵਹਿੜਾਂ ਗਾਵਾਂ ਦੇ ਵਿੱਚ ਹੀ ਆ ਜਾਂਦੀ ਆ। ਰੰਗ ਪ੍ਰਿੰਟ ਬਿਲਕੁਲ ਡੱਬੀ ਆ। ਲਿਓ ਜੀ।
ਇਹ ਖੁੱਲੀ ਬੇਲ ਬੂਲ ਆ ਜੀ ਇਹਦੀ।
ਹਾਂ
ਨਹੀਂ ਤੇ ਪਊ ਸੰਧੂ ਸਾਹਿਬ ਕੈਮਰੇ ਤੋਂ ਡਰਦੇ, ਭੋਰਾ ਕਿਤੇ ਡਰਦੇ ਨਹੀਂ ਪਹੂ, ਅਸੀਂ ਡਰਨ ਵਾਲਾ ਆਪੇ ਭੜਕਣਾ ਪਹੂ ਲੈਂਦੇ ਨਹੀਂ।
ਆ ਨਹੀਂ ਨਹੀਂ, ਗੱਲ ਹੀ ਕੋਈ ਨਹੀਂ। ਹਾਂ, ਸੋ ਮਾਲ ਇੱਕ ਵਾਰੀ ਫੇਰ ਆਪਾਂ ਰਿਪੀਟ ਕਰ ਦਿੰਦੇ ਆ, ਕਈ ਵਾਰ ਭਰਾਵਾਂ ਨੂੰ ਹੁੰਦਾ ਵੀ 9 ਕਿਲੋ ਦੁੱਧ ਕਿਹਾ, 9 ਕਿਲੋ ਦੁੱਧ ਕਿਹਾ, ਬਟ ਮਾਰਨਿੰਗ ਜਿਹੜੀ ਚਵਾਈ ਆ ਕੋਈ 6 ਵਜੇ ਕੋਈ 7 ਵਜੇ ਦੇ ਘਰਾਂ ਦੇ ਵਿੱਚ ਥੋੜੀ ਲੇਟ ਹੀ ਚਵਾਈ ਕੀਤੀ ਸੀਗੀ, ਤੇ ਹੁਣ ਜਿਹੜਾ ਕੋਈ 11 11:30 ਵਜੇ ਦਾ ਟਾਈਮ ਆ, ਟਾਈਮੋ ਟਾਈਮ।
ਆ ਵੀ ਲੇਟ ਚੋਇਆ ਸਵੇਰੇ ਰਾਤ ਨਾ ਮੈਂ ਚੋਏ ਲੇਟ ਆ ਪਹੂ। ਆ ਵੀਡੀਓ ਬਣਾਉਣ ਦਾ ਆਪਣਾ ਹੈ ਨਹੀਂ, ਪਹਿਲਾਂ ਮੁੜ ਕੇ ਸੁਬਾਹ ਸਲਾਹ ਬਣ ਗਈ ਵੀਡੀਓ ਦੀ ਤੁਸੀਂ।
ਹਾਂ ਬਿਲਕੁਲ ਜੀ। ਸੋ ਟਾਈਮੋ ਟਾਈਮ ਮੇਰਾ ਭਰਾ ਕੋਈ ਵੀ ਨਿਗਾਹ ਦੇ ਵਿੱਚੋਂ ਕੱਢਣ ਆ ਸਕਦਾ, ਚੋ ਕੇ ਵੇਖੋ ਆਪਦਾ, ਕਿਸੇ ਦੂਰੋਂ ਨੇੜੇ ਆਉਣਾ, ਕਿਸੇ ਸਾਈ ਬੈਨਾ ਆਪਣਾ ਕਰਕੇ ਫਿਰ ਤੁਰੋ, ਠੀਕ ਆ ਜੀ। ਸੋ 9 ਕਿਲੋ ਦੁੱਧ ਆ, ਬਾਕੀ ਚਲੋ 9 ਕਿਲੋ ਵਾਲਾ ਪਸ਼ੂ ਜੇ ਚਲੋ ਮੱਝ ਲੈਣ ਜਾਈਏ ਤਾਂ ਚਲੋ ਵੀ ਕਰਮ ਵਾਲੀ ਜਗ੍ਹਾ ਲੱਖੋਂ ਬਾਹਰ ਹੀ ਆ ਕੰਮ। ਸੋ ਵੈੜ ਵੱਡੀ ਆ, ਬਾਕੀ ਲੇਵੇ ਚੱਡੇ ਦੀ ਸਾਫ ਆ। ਤੇ ਇਹ ਭਾਜੀ ਕੀ ਮੁੱਲ ਕੀ ਡਿਮਾਂਡ ਦੀ ਆ?
ਇਹ ਸੰਧੂ ਸਾਹਿਬ ਦਾ ਮੁੱਲ 25 ਕਰਦੇ ਆ, ਚਲੋ ਆਪਣੀ ਪਹਿਲੀ ਵੀਡੀਓ ਦੀਵਾਲੀ 22,000 ਦੀ ਦੇ ਦਾਂਗੇ, ਇੰਨੇ ਦੀ ਮਿਲਦੀ ਨਹੀਂ ਉਤਨਾ।
ਆ
9 ਕਿਲੋ ਦੁੱਧ ਆ, ਦੁੱਧ ਨੇ ਹੋਰ ਵੱਜਣਾ, ਬੱਚਾ ਮਰੇ ਦਾ ਕਰਕੇ ਉੱਪਰੇ ਥਾਂ ਆਈ ਕਰਕੇ ਕਰਦੀ ਆ।
ਆ ਆ 22,000 ਦੀ।
ਹਾਂਜੀ, 22,000 ਦੀ ਦੇ ਦਾਂਗੇ।
ਠੀਕ ਆ ਜੀ। ਲਓ ਵੀ 22,000 ਦੀ ਦੋਸਤੋ ਅੱਜ ਜਿਹੜੀ ਇਹ ਤੁਹਾਨੂੰ ਫਾਈਨਲ ਮਿਲ ਜੂਗੀ, ਲੈਣ ਦੇ ਨਾਲ ਰੇਟ ਆ 22,000, ਠੀਕ ਆ, 9 ਕਿਲੋ ਧਾਰਾਂ। ਤੇ ਇਸ ਤੋਂ ਬਾਅਦ ਇੱਕ ਜਿਹੜੀ ਆਪਾਂ ਤੁਹਾਨੂੰ ਅਗਲੇ ਪਾਸੇ ਦਿਖਾਉਣੇ ਕੋਈ ਸਾਹੀਵਾਲ ਹੈ।
ਇਹ ਸੰਧੂ ਸਾਹਿਬ ਸਾਹੀਵਾਲ ਵੈੜ ਆ, ਹੈਗੀ ਇਹ ਵੀ ਸੀਲ ਠੰਡੀ ਆ, ਪਰ ਇਹਦਾ ਪਹਿਲੀ ਆਪਣੀ ਵੈੜ ਹੁਣ ਵੀਡੀਓ ਹੁਣੇ ਦੱਸ ਦਿੰਦੇ, ਇਹਦਾ ਨਾ ਜਿਹੜਾ ਬਹਿਣੀ ਵਾਲਾ ਬੰਨਾ ਉਹ ਦੋਵੇਂ ਥਾਣੀ ਘੱਟ ਆ, ਉਹ ਬੰਨਾ ਹੀ ਘੱਟ ਆ।
ਠੀਕ ਆ ਜੀ। ਹਾਂਜੀ। ਆ ਅੱਛਾ, ਕਿੰਨਾ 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 ਅੱਧੋ ਅੱਧਾ ਫਰਕ ਕਿ ਥੋੜਾ?
ਹਾਂਜੀ, ਅੱਧੋ ਅੱਧੀ ਫਰਕ ਲਾ ਲਓ ਤੁਸੀਂ।
ਠੀਕ ਆ ਜੀ।
ਹਾਂਜੀ, ਆ ਬਾਜੋ
ਲਓ ਵੀ ਜਿਹੜਾ ਬਹਿਣੀ ਵਾਲਾ ਦੋਸਤੋ ਅਗਲਾ ਪਿਛਲਾ ਥਣ ਆ, ਉਧਰਲਾ ਪਾਸਾ ਬਹਿਣੀ ਵਾਲਾ, ਉਹ ਦੋਵੇਂ ਥਣ ਘੱਟ ਆ ਜੇਕਰ ਆਪਾਂ ਕੰਪੇਅਰ ਕਰਦੇ ਆ।
ਤੂੰ ਆਪਾਂ ਝੂਠ ਮਾਰ ਕੇ ਨਹੀਂ ਪਹੂ ਵੇਚਣਾ, ਬਾਕੀ ਦੁੱਧ ਦਾ ਮੱਝਾਂ ਵਰਗਾ ਵਾ।
ਆ ਹਾਂਜੀ।
ਹਾਂਜੀ, ਸੀਲ ਲਾਗੇ ਪੂਰੀ।
ਤੇ ਹੈ ਕਿੰਨਾ ਦੁੱਧ ਇਹਦੇ ਥੱਲੇ ਜੀ?
ਇਹਦੇ ਥੱਲੇ ਵੀ 8 ਕਿਲੋ ਪੱਕਾ ਦੁੱਧ ਆ ਜੀ।
ਲਓ ਜੀ, ਹੈ ਦੁੱਧ 8 ਕਿਲੋ ਹੀ ਆ। ਸੋ ਬਾਕੀ
ਦੋਵਾਂ ਥੱਲੇ ਇੱਕੋ ਜਿਹਾ, ਉਹ ਵੈੜ ਡੱਬੀ ਥੱਲੇ ਥੋੜਾ 9 ਕਿਲੋ ਹੋਣਾ, ਪੱਕਾ 8 ਕਿਲੋ ਮਿਣਤੀ ਵਾਲਾ ਦੁੱਧ ਹੋਊਗਾ।
ਹਾਂ ਹਾਂ, ਬਾਕੀ ਵਜਨ ਲੋਡ ਪੂਰਾ, ਠੀਕ ਆ ਜੀ, ਇੱਕ ਮੱਝਾਂ ਵਾਂਗੂ ਪਲੀ ਪਲੀਤੀ ਆ, ਵਜਨ ਲੋਡ ਪੂਰਾ।
ਹਾਂਜੀ,
ਤੇ
ਬਾਕੀ ਸੰਧੂ ਸਾਹਿਬ ਇਹ ਵੀ 1.5 ਮਹੀਨਿਆਂ ਦੀ ਬਣੀ ਆ, ਪਰ ਆਪਾਂ ਖਾਲੀ ਕਰਕੇ ਦੇਣੀ, ਵੀਡੀਓ ਵੀ ਦੱਸ ਦਿੰਦੇ, ਮੁੜ ਕੇ ਕੋਈ ਆਪਾਂ ਨੂੰ ਜ਼ਿੰਮੇਵਾਰੀ ਨਹੀਂ ਹੈਗੀ, ਪਰ ਬਣੀ ਦੀ ਆਪਣੀ ਹੈਗੀ, ਨਿਕਲੇ ਅਗਲੇ ਦੀ ਕਿਸਮਤ ਆ।
ਠੀਕ ਆ, ਠੀਕ ਆ ਜੀ, ਬਿਲਕੁਲ, ਨਿਕਲਣਾ ਨਾ ਨਿਕਲਣਾ, ਠੀਕ ਆ ਜੀ, ਅੱਗੇ ਕਿਸੇ ਭਰਾ ਦਾ ਲੱਕ ਕਿਸਮਤ ਆ।
ਹਾਂ, ਕਈ ਐਵੇਂ ਮੰਨ ਲਾ 10 ਦਾਣਾ ਦੀ ਜ਼ਿੰਮੇਵਾਰੀ ਚੁੱਕਦੇ, ਆਪਾਂ ਜ਼ਿੰਮੇਵਾਰੀ ਨਹੀਂ ਚੁੱਕਦੇ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਹਾਂਜੀ, ਪੈਸੇ ਘੱਟ ਵਟਣੇ ਆਪਾਂ ਨੂੰ ਚੰਗੇ ਆ, ਲਾਮਾ ਨਹੀਂ ਲੈਣਾ ਆਪਾਂ।
ਸੋ ਉਹਦੀ ਹਾਂ ਅੱਜ ਜਿਹੜਾ ਮੁੱਲ ਆ, ਅੱਜ ਜਿਹੜੇ ਮਤਲਬ ਗੱਲ ਕਰਦੇ ਵੀ ਆਪਾਂ ਦੁੱਧ ਦਾ ਮੁੱਲ ਲੈਣਾ ਅੱਜ, ਜਿੰਨਾ ਦੁੱਧ ਦੇ ਥੱਲੇ, ਠੀਕ ਆ ਜੀ, ਗੱਭਣ ਦਾ ਚਾਹੇ ਰਹਿਣ ਦਾ ਚਾਹੇ ਨਾ ਰਹਿਣ ਦਾ ਮੁੱਲ ਨਹੀਂ।
ਹਾਂਜੀ ਹਾਂਜੀ, ਬਾਕੀ ਚਵਾਈ ਇਹਦੀ ਬਹੁਤ ਚੰਗੀ, ਮੋਟੀ ਰੱਸੀ ਵਰਗੀ ਧਾਰ ਆ, ਕੋਈ ਭੂਰ ਛਿੱਟਾ ਨਹੀਂ ਕੋਈ।
ਠੀਕ ਆ ਬਈ, ਠੀਕ ਆ ਜੀ। ਸੋ ਆਹ ਜਿਹੜਾ ਦੋਸਤੋ ਬਹਿਣੀ ਵਾਲਾ ਪਾਸਾ, ਇਧਰਲੇ ਪਾਸੇ ਦੀ ਗੱਲ ਕਰਦੇ ਪਏ ਆ, ਠੀਕ ਆ ਜੀ, ਕਈ ਵਾਰ ਅਣਜਾਣ ਬੰਦੇ ਵੀਰਾਂ ਨੂੰ ਨਹੀਂ ਪਤਾ ਲੱਗਦਾ
ਵੱਡੀ ਵੈੜ ਆ। ਹਾਂਜੀ,
ਦੁੱਧ ਦਾ ਫਰਕ ਆ ਜੀ ਇੱਧਰ।
ਤੇ ਉਧਰਲੇ।
ਨਹੀਂ ਆਪਾਂ ਪਹਿਲਾਂ ਦੱਸ ਦਿੰਦੇ ਆਪਾਂ, ਇਹੋ ਜਿਹਾ ਕੰਮ ਕਾਹਨੂੰ ਕਰਨਾ, ਰੱਬ ਨੇ ਆਪਾਂ ਨੂੰ ਸਭ ਕੁਝ ਦਿੱਤਾ ਵਾ।
ਹਾਂ ਬਿਲਕੁਲ ਜੀ ਬਿਲਕੁਲ, ਸਹੀ ਹੈ ਜੀ।
ਹਾਂਜੀ,
ਸੋ 8 ਕਿਲੋ ਦੁੱਧ ਮੰਨ ਕੇ ਤੁਸੀਂ ਸੌਦਾ ਕਰ ਲਿਓ, 1.5 ਕੁ ਮਹੀਨੇ ਦੀ ਬਣੀ ਸੌਰੀ ਆ, ਚਲੋ ਨਿਕਲ ਆਵੇ ਕਿਸਮਤ ਗਾਂ। ਤੇ ਜਾਇਜ਼ ਮੁੱਲ ਜਾਇਜ਼ ਹੀ ਰੇਟ। ਫੌਜੀ ਸਾਹਿਬ ਕੀ ਮੁੱਲ ਕੀ ਡਿਮਾਂਡ ਦੀ ਹੈ ਜੀ?
ਇਹਦਾ ਸੰਧੂ ਜ਼ਿਆਦਾ ਨਹੀਂ ਮੁੱਲ ਕਰਨਾ ਆਪਾਂ, ਮੁੱਲ ਇਹਦਾ 15 ਕਰਨਾ ਵਾ, ਚਲੋ ਆਪਾਂ 13,000 ਦੀ ਦੇ ਦਾਂਗੇ।
ਹਾਂਜੀ, 13,000 ਦੇ।
ਹਾਂਜੀ, ਚਲੋ ਪਹਿਲੀ ਵੀਡੀਓ ਹੋਰ ਛੱਡ ਦਾਂਗੇ 1000, 12,000 ਦੇ ਦਾਂ।
ਕੋਈ ਜਲ ਪਾਣੀ ਚਾਹ ਪਾਣੀ ਦਾ ਡੰਗ ਸਾਰੇ ਵਿਚਾਰਾ।
ਦੁੱਧ ਦੇ ਥੱਲੇ 8 ਕਿਲੋ ਪੂਰਾ, ਦੁੱਧ ਹੀ ਮੱਝਾਂ ਵਰਗਾ, ਤੇ ਪਰ ਆਪਾਂ ਜਿਹੜੀ ਗੱਲ ਦੱਸਤੀ ਹੈ ਨਾ ਕਲੀਅਰ, ਉਧਰ ਥੋੜੇ ਜਿਹੇ ਧਾਰਾਂ ਘੱਟ ਪੈਣੀ ਵਾਲੇ ਬੰਨੇ।
ਠੀਕ ਆ ਜੀ।
ਬਾਕੀ ਥਣ ਥੁਣ ਓਕੇ ਹਰੇ।
ਠੀਕ ਆ ਜੀ। ਲਓ ਵੀ ਦੋਸਤੋ, ਵੀਡੀਓ ਪਹਿਲੀ ਆ ਤਾਂ ਬਿਲਕੁਲ ਆਪਦੇ ਵੱਲੋਂ ਇਹੋ ਚਾਹਿਆ ਵੀ ਪੂਰੀ ਡਿਟੇਲ ਜਿਹੜੀ ਆ ਸਹੀ ਦੱਸ ਕੇ ਕਿਸੇ ਭੈਣ ਭਰਾ ਦੇ ਸਾਹਮਣੇ ਆਈਏ।
ਹਾਂਜੀ, ਚਵਾਈ ਚੂਈ ਚੰਗੀ।
ਮਾਲ ਚਲੋ ਹੋਰ ਵੀ।
ਕੋਈ ਫਰਕ ਨਾ ਕੋਈ, ਜਿਹੜੀ ਗੱਲ ਦੱਸਤੀ ਆਪਾਂ ਜੀ ਉਹ ਪੂਰੀ ਕਲੀਅਰ ਨੇ।
ਬਿਲਕੁਲ ਜੀ, ਬਿਲਕੁਲ। ਸੋ ਇਹ ਰੇਟ ਆ, ਜਾਇਜ਼ ਰੇਟ ਆ। ਕਈ ਵਾਰ ਔਂਸਰ ਵੱਛੀਆਂ ਝੋਟੀਆਂ ਕੱਟੀਆਂ 15 20 ਹਜ਼ਾਰ ਦੀਆਂ ਆਉਂਦੀਆਂ ਨੇ। ਇਹ ਦੁੱਧ ਦਾ ਡੰਗ ਕਿਸੇ ਭਰਾ ਦਾ ਸਾਰੀ ਚੱਲੂਗੀ, ਚਾਹ ਪਾਣੀ ਦਾ ਡੰਗ ਸਾਰੀ ਚੱਲੂਗੀ।
ਉਹਦੇ ਸੰਧੂ ਦੁੱਧ ਮੱਝਾਂ ਵਰਗਾ ਦਾ ਹੈ, ਚਿੱਟਾ ਦੁੱਧ ਤੇ ਸੰਘਣਾ ਦੁੱਧ।
ਬਿਲਕੁਲ। ਸੋ ਹੈ ਵੈੜ ਆ, ਪਰ ਕੰਮ ਇਹਨੇ ਮੱਝਾਂ ਵਾਲਾ ਹੀ ਕਰੀ ਜਾਣਾ, ਠੀਕ ਆ।
ਹਾਂਜੀ ਹਾਂਜੀ।
ਤੇ ਬਿਲਕੁਲ ਜੈਨੂਅਨ ਜਾਇਜ਼ ਰੇਟਾਂ ਦੇ ਉੱਪਰ ਜਿਹੜੀਆਂ ਦੋਸਤੋ ਇਹ ਤੋਕੜ ਜਿਹੜੀਆਂ ਵੈੜਾਂ ਆਪਾਂ ਤੁਹਾਨੂੰ ਦਿਖਾਈਆਂ ਨੇ। ਇੱਧਰ ਝੋਟੀਆਂ ਮੱਝਾਂ ਦਿਖਾ ਦਿੱਤੀਆਂ ਨੇ ਤੁਹਾਨੂੰ। ਟੋਟਲ 3 ਨਗ, 6 ਨਗ ਸੀ ਅੱਜ। ਟੋਟਲ 6 ਦੀ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰਤੀ ਆ। ਉਮੀਦ ਕਰਦੇ ਆ ਚਲੋ ਰੇਟ ਅਕੋਰਡਿੰਗ ਚਾਹੇ ਪਸ਼ੂ ਦੇ ਅਕੋਰਡਿੰਗ ਸਾਰੇ ਭਰਾਵਾਂ ਨੂੰ ਕੋਈ ਚੀਜ਼ ਪਸੰਦ ਆਉਂਦੀ ਆ ਤੇ ਬਿਲਕੁਲ ਆਪਣਾ ਕਾਲ ਕਰਕੇ ਸੰਪਰਕ ਕਰਕੇ ਗੱਲਬਾਤ ਕਰ ਲਿਓ। ਤੇ ਇੱਕ ਫੌਜੀ ਸਾਹਿਬ ਆਪਣੇ ਕੰਟੈਕਟ ਨੰਬਰ ਜਿਹੜੇ ਆ ਕਰ ਦਈਏ ਸਾਂਝੇ।
ਆਪਣਾ ਸੰਧੂ ਦਾ ਨੰਬਰ 99150 40745।
ਠੀਕ ਹੈ ਜੀ।
99150 40745। ਇਸੇ ਤੇ WhatsApp ਚੱਲਦਾ ਜੀ, Google Pay ਸਭ ਕੁਝ ਚੱਲਦਾ ਜੀ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ। ਲਓ ਵੀ ਦੋਸਤੋ, ਦੂਰ ਨੇੜਿਓਂ ਕਿਸੇ ਭਰਾ ਨੇ, ਠੀਕ ਹੈ ਜੀ, ਕੋਈ Google Pay ਆ, ਕੋਈ ਸਾਈ ਬਿਆਨਾ ਪਾਉਣਾ, ਸੇਮ ਇਸੇ ਨੰਬਰ ਤੇ ਸਾਰਾ ਪ੍ਰੋਸੈਸ ਚੱਲਦਾ, WhatsApp ਚੱਲਦਾ। ਵੀਡੀਓ ਕਾਲਿੰਗ ਕਰਨੀ ਆ ਕਿਸੇ ਭੈਣ ਨੇ, ਕਿਸੇ ਭਰਾ ਨੇ, ਕੋਈ ਵੇਖਣੀ ਹੈ ਚਵਾਈ ਟਾਈਮੋ ਟਾਈਮ ਕੋਈ ਇੱਕ ਅੱਧੇ ਡੰਗ ਦੀ, ਤੁਸੀਂ ਵੇਖ ਸਕਦੇ ਹੋ।
ਹਾਂਜੀ, ਵੇਖ ਸਕਦੇ। ਹਾਂਜੀ।
ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।